ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio USA ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਖਬਰ ਤੇ ਨਜ਼ਰ। ਖਬਰ ਤੇ ਨਜ਼ਰ ਪ੍ਰੋਗਰਾਮ ਦੇ ਵਿੱਚ ਕਈ ਅਹਿਮ ਤੇ ਕਈ ਖਾਸ ਖਬਰਾਂ ਨੂੰ ਲੈ ਕੇ ਚਰਚਾ ਕਰਨ ਦੇ ਲਈ ਜੁੜ ਚੁੱਕੇ ਨੇ ਪੰਜਾਬ ਤੋਂ ਸੀਨੀਅਰ ਪੱਤਰਕਾਰ ਦੀਪਕ ਸ਼ਰਮਾ ਚਨਾਰਥਲ ਜੀ। ਸ਼ਰਮਾ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ Punjabi Radio USA ਤੇ।
ਸਤਿ ਸ਼੍ਰੀ ਅਕਾਲ ਪ੍ਰਵੀਨ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਪ੍ਰੋਗਰਾਮ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਧੰਨਵਾਦ ਕਰਦੇ ਚਲੀਏ ਸਪਾਂਸਰਸ ਦਾ, ਜਿਹੜੇ ਜ਼ਰੀਆ ਬਣਦੇ ਨੇ ਇਹਨਾਂ ਪ੍ਰੋਗਰਾਮਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਲਈ। ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਤੋਂ ਤੁਸੀਂ ਹਰ ਤਰੀਕੇ ਦੀ ਇੰਸ਼ੋਰੈਂਸ ਲੈ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਦੇ ਲਈ ਇਹਨਾਂ ਦਾ ਨੰਬਰ ਹੈ 408 272 2500। ਇਹ 1992 ਤੋਂ ਲਗਾਤਾਰ ਇੰਸ਼ੋਰੈਂਸ ਬਿਜ਼ਨਸ ਦੇ ਵਿੱਚ ਸ਼ਾਨਦਾਰ ਸੇਵਾਵਾਂ ਦੇ ਰਹੇ ਨੇ ਤੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ। ਓਬਾਮਾ ਕੇਅਰ, ਮੈਡੀਕੇਅਰ ਜਾਂ ਫਿਰ ਕਵਰਡ ਕੈਲੀਫੋਰਨੀਆ ਬਾਬਤ ਪਾਲਿਸੀ ਕਰਵਾਉਣ ਦੇ ਲਈ, ਸਲਾਹ ਲੈਣ ਦੇ ਲਈ ਅੱਜ ਹੀ ਕਾਲ ਕਰੋ 408 272 2500 ਤੇ। ਟਰਕੀਆਨਾ ਇਮੀਗ੍ਰੇਸ਼ਨ ਲਾ ਫਰਮ ਵਾਲੇ ਜੇ ਟਰਕੀਆਨਾ, ਟੋਨੀ ਟਰਕੀਆਨਾ ਦੇ ਨਾਲ ਤੁਸੀਂ ਯੂਐਸ ਇਮੀਗ੍ਰੇਸ਼ਨ ਬਾਬਤ ਕੋਈ ਵੀ ਸਲਾਹ ਕਰਨੀ ਹੈ ਤਾਂ ਇਹਨਾਂ ਦਾ ਨੰਬਰ ਹੈ 415 909 0503। ਗੁਰਦੀਪ ਸਿੰਘ ਵਿਰਦੀ ਕਲੋਵਿਸ, ਮਨਦੀਪ ਸਿੰਘ, ਸੰਦੀਪ ਕੌਰ ਸੈਨ ਹੋਜ਼ੇ, ਜਿੰਦ ਕੌਰ, ਅਨਾਇਤ ਕੌਰ ਬੇਕਰਸਫੀਲਡ, ਮਹਿੰਦਰ ਸਿੰਘ, ਮਹਿੰਦਰ ਕੌਰ ਮੱਟੂ ਯੂਬਾ ਸਿਟੀ, ਅਮਰੀਕ ਸਿੰਘ ਅਟਵਾਲ, ਜਰਨੈਲ ਸਿੰਘ ਯੂਬਾ ਸਿਟੀ, ਜਸਵਿੰਦਰ ਸਿੰਘ ਨਾਗਰਾ ਰੋਜ਼ਵਿਲ ਤੇ ਜਰਨੈਲ ਸਿੰਘ ਸਿਆਟਲ ਤੋਂ। ਇਹਨਾਂ ਸਾਰੇ ਹੀ ਸਪਾਂਸਰਸ ਦਾ ਬਹੁਤ-ਬਹੁਤ ਧੰਨਵਾਦ। ਤੇ ਜੇਕਰ ਤੁਸੀਂ ਵੀ Punjabi Radio USA ਦੇ ਇਹਨਾਂ ਪ੍ਰੋਗਰਾਮਾਂ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸਟੂਡੀਓ ਦਾ ਨੰਬਰ ਹੈ 408 272 5200। ਅੱਜ ਦਾ ਇਹ ਖਬਰ ਤੇ ਨਜ਼ਰ ਪ੍ਰੋਗਰਾਮ ਸਾਲ 2025 ਦੀ 15 ਜਨਵਰੀ ਦਾ ਪ੍ਰੋਗਰਾਮ ਹੈ ਤੇ ਦਿਨ ਅੱਜ ਬੁੱਧਵਾਰ ਹੈ। ਖਬਰਾਂ ਦੀ ਸ਼ੁਰੂਆਤ ਕਰੀਏ ਸ਼ਰਮਾ ਜੀ ਆਪਾਂ ਪੰਜਾਬ ਦੀਆਂ ਖੇਤਰੀਆਂ ਪਾਰਟੀਆਂ ਦੇ ਉਸਲਵੱਟਿਆਂ ਤੋਂ ਜਾਂ ਇੱਕ ਨਵੀਂ ਕਰਵਟਾਂ ਤੋਂ। ਬਹੁਤ ਤਰ੍ਹਾਂ ਦੀਆਂ ਚੀਜ਼ਾਂ ਸੁਣਨ ਨੂੰ ਮਿਲ ਰਹੀਆਂ ਨੇ। ਲੰਘੇ ਪ੍ਰੋਗਰਾਮ ਦੇ ਵਿੱਚ ਹੀ ਆਪਾਂ ਚਰਚਾ ਕੀਤੀ ਸੀ ਨਵੇਂ ਅਕਾਲੀ ਦਲ ਦੇ ਬਾਰੇ, ਜਿਹੜਾ ਹੋਂਦ ਦੇ ਵਿੱਚ ਆ ਗਿਆ, ਅਕਾਲੀ ਦਲ ਵਾਰਸ ਪੰਜਾਬ ਦੇ। ਪਰ ਕਹਿੰਦੇ ਪੰਜਾਬ ਦੇ ਵਿੱਚ ਇੱਕ ਅਕਾਲੀ ਦਲ ਬਣ ਗਿਆ ਤੇ ਇੱਕ ਹੋਰ ਨਵਾਂ ਅਕਾਲੀ ਦਲ ਬਣਨ ਦੀ ਤਿਆਰੀ ਦੇ ਵਿੱਚ।
ਬਿਲਕੁਲ ਪ੍ਰਵੀਨ ਜੀ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਸਮੇਂ-ਸਮੇਂ ਦੇ ਵਹਿਣ 'ਚ ਕਈ ਅਕਾਲੀ ਦਲ ਜਨਮੇ ਤੇ ਕਈ ਅਕਾਲੀ ਦਲ ਲਾਂਭੇ ਹੋਏ ਪਰ ਪੰਜਾਬ ਦੇ ਵਿੱਚੋਂ ਕਦੇ ਵੀ ਸ਼੍ਰੋਮਣੀ ਅਕਾਲੀ ਦਲ ਮਨਫੀ ਨਹੀਂ ਹੋਇਆ।
ਜੀ, ਹੂੰ ਸਹੀ ਸਹੀ।
ਸ਼੍ਰੋਮਣੀ ਅਕਾਲੀ ਦਲ ਦੀ ਹੋਂਦ ਕਦੇ ਮਨਫੀ ਨਹੀਂ ਹੋਈ। ਹਾਂ, ਉਹ ਜਦੋਂ ਜਦੋਂ ਕਿਸੇ ਪਰਿਵਾਰਵਾਦ ਦੇ, ਕਿਸੇ ਧਿਰ ਦੇ, ਕਿਸੇ ਵਿਅਕਤੀ ਵਿਸ਼ੇਸ਼ ਦੇ ਚੱਕਰ 'ਚ ਆਇਆ, ਉੱਥੇ ਲੋਕਾਂ ਦਾ ਮੋਹ ਭੰਗ ਹੋਇਆ। ਜਿਹੜਾ ਸ਼੍ਰੋਮਣੀ ਅਕਾਲੀ ਦਲ ਲੰਮੇ ਸਮੇਂ ਤੋਂ ਇਤਿਹਾਸਕ ਤੌਰ ਤੇ ਤੁਰਿਆ ਆ ਰਿਹਾ ਸੀਗਾ, ਜਦੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਰੂਪ 'ਚ ਅਗਾਂਹ ਵਧਦਾ ਰਿਹਾ ਤੇ ਬੀਜੇਪੀ ਨਾਲ ਜਿਵੇਂ ਸਾਂਝ ਪਾਈ, ਉਸ ਤੋਂ ਬਾਅਦ ਪੰਜਾਬ ਨੂੰ ਪਿੱਠ ਦਿਖਾਈ ਤੇ ਅੱਜ ਨਤੀਜਾ ਇਹ ਹੈ ਕਿ ਉਹਨਾਂ ਕੋਲ ਲੈ ਦੇ ਕੇ ਦੱਸਣ ਲਈ ਪ੍ਰਕਾਸ਼ ਸਿੰਘ ਬਾਦਲ ਦਾ ਇਤਿਹਾਸ ਰਹਿ ਗਿਆ।
ਜੀ ਬਿਲਕੁਲ।
ਤੋਂ ਆਪਾਂ ਉਹਦੀ ਕੱਲ ਵਿਸਥਾਰਤ ਗੱਲ ਕੀਤੀ ਪਰ ਫਿਰ ਵੀ ਪੰਜਾਬ ਦੇ ਵਿੱਚੋਂ ਅਕਾਲੀ ਸਿਆਸਤ ਨੂੰ, ਪੰਥਕ ਸਿਆਸਤ ਨੂੰ ਤੁਸੀਂ ਕਿਸੇ ਵੀ ਰੂਪ 'ਚ ਮਨਫੀ ਨਹੀਂ ਕਰਕੇ ਦੇਖ ਸਕਦੇ।
ਕੀਤੀ ਹੋਈ ਹੈ ਜੀ। ਦੇਖ ਸਕਦੇ, ਬਿਲਕੁਲ ਸਹੀ।
ਇਸੇ ਲਈ ਵਾਰ-ਵਾਰ ਜਦੋਂ ਕੋਈ ਨਵੀਂ ਧਿਰ ਜਨਮ ਲੈਂਦੀ ਹੈ, ਉਸ ਨੂੰ ਲੈ ਦੇ ਕੇ ਅਕਾਲੀ ਦਲ ਹੀ ਨਾਮ ਸੋਭਦਾ ਕਿ ਅਸੀਂ ਇਸੇ ਨਾਮ ਤੇ ਆ। ਹੁਣ ਨਵੀਂ ਧਿਰ ਜਿਹੜੀ ਅੰਮ੍ਰਿਤਪਾਲ ਸਿੰਘ ਦੀ ਅਗਵਾਈ 'ਚ ਸੰਸਥਾ ਤੋਂ ਮਤਲਬ ਪਾਰਟੀ ਬਣੀ ਆ, ਉਸ ਨੇ ਵੀ ਤਿੰਨ ਨਾਮ ਜਿਹੜੇ ਭੇਜੇ ਉਹਨਾਂ 'ਚ ਅਕਾਲੀ ਦਲ ਨਾਮ ਵਿੱਚ ਸੀਗਾ।
ਹੂੰ ਹੂੰ
ਮਤਲਬ ਹਰੇਕ ਦੇ ਵਿੱਚ ਅਕਾਲੀ ਦਲ, ਚਾਹੇ ਉਹ ਚਾਹੁੰਦੇ ਸੀਗੇ ਕਿ ਸਾਨੂੰ ਅਕਾਲੀ ਦਲ ਆਨੰਦਪੁਰ ਮਿਲੇ,
ਹੂੰ ਹੂੰ
ਪਰ ਉਹਨਾਂ ਨੂੰ ਨਹੀਂ ਮਿਲਿਆ ਕਿਉਂਕਿ ਹੋ ਸਕਦਾ ਚੋਣ ਕਮਿਸ਼ਨ ਨੂੰ ਇਹ ਹੋਵੇ ਕਿ ਅਨੰਦਪੁਰ ਦੇ ਮਤੇ ਦੇ ਹਵਾਲੇ ਨਾਲ ਇਹ ਨਾਮ ਰੱਖਿਆ ਜਾ ਰਿਹਾ ਹੈ ਨਾ, ਇਸ ਲਈ ਉਹਨਾਂ ਨੇ ਉਹਨੂੰ ਅਕਾਲੀ ਦਲ ਵਾਰਸ ਪੰਜਾਬ ਦੇ ਹੀ ਨਾਂ ਦਿੱਤਾ। ਸੋ ਇਸ ਪ੍ਰਕਿਰਿਆ ਦੇ ਤਹਿਤ ਹੁਣ ਉਸ ਨਵੇਂ ਅਕਾਲੀ ਦਲ ਦੇ ਜਨਮ ਤੋਂ ਬਾਅਦ ਸਿਮਰਨਜੀਤ ਮਾਨ ਕੱਲ੍ਹ ਦੇ ਖਾਸੇ ਤੱਤੇ ਨੇ, ਹੈ ਨਾ, ਉਹਨਾਂ ਨੂੰ ਲੱਗ ਰਿਹਾ ਕਿ ਲੈ ਵੀ ਮੇਰੇ ਕੋਲ ਜਿੰਨਾ ਕੁਝ ਬਚਿਆ ਕਿਤੇ ਇਹ ਨਾ ਹੂੰਝ ਕੇ ਲੈ ਜਾਣ ਸ਼੍ਰੋਮਣੀ ਅਕਾਲੀ ਦਲ ਬਾਦਲ ਧਿਰ ਨੂੰ ਫਿਕਰ ਹੈ ਕਿ ਨਵੇਂ ਅਕਾਲੀ ਦਲ ਦੇ ਆਉਣ ਨਾਲ ਸ਼ਹਿਰਾਂ 'ਚ ਚਾਹੇ ਕੋਈ ਅਸਰ ਪਵੇ ਨਾ ਪਵੇ, ਪਿੰਡਾਂ 'ਚ ਕਿਤੇ ਨਾ ਕਿਤੇ ਖਿੱਚੋਤਾਣ ਹੋ ਸਕਦੀ ਹੈ, ਕਿਤੇ ਨਾ ਕਿਤੇ ਟਕਰਾਅ ਵਾਲੀ ਸਥਿਤੀ ਵੀ ਬਣ ਸਕਦੀ ਹੈ ਆਪਸ ਵਿੱਚ ਵਰਕਰਾਂ ਦੀ, ਸਮਰਥਕਾਂ ਦੀ।
ਜੀ।
ਸੋ ਇਸ ਲਈ ਉਹਦੀ ਵੀ ਫਿਕਰਮੰਦੀ ਵਧੀ ਹੈ। ਇੱਧਰ ਨਵੇਂ ਅਕਾਲੀ ਦਲ ਨੂੰ ਇਹ ਵੀ ਹੈਗਾ ਕਿ ਚੁਣੌਤੀ ਕਿ ਅਸੀਂ ਦੋ ਮੈਂਬਰ ਪਾਰਲੀਮੈਂਟ ਆਪ ਮੁਹਾਰੇ ਲੋਕਾਂ ਦੀ, ਸੰਗਤ ਦੀ, ਆਵਾਮ ਦੀ, ਵੋਟਰਾਂ ਦੀ, ਆਪਣੇ ਆਪ ਸਾਡੇ ਕੰਨੀ ਨੂੰ ਉਲਾਰ ਦੇ ਬਹਾਨੇ ਅਸੀਂ ਜਿੱਤੇ ਹਾਂ, ਪਰ ਉਹੇ ਜਿਹਾ ਇਕੱਠ ਮਾਘੀ ਮੇਲੇ ਤੇ ਨਹੀਂ ਹੋ ਪਾਇਆ ਜਿਹੀ ਜੀ ਉਮੀਦ ਸੀ। ਸੋ ਇਸ ਲਈ ਫਿਕਰਮੰਦੀ ਉਹਨਾਂ ਨੂੰ ਵੀ ਹੈ ਕਿ ਅਗਾਂਹ ਕਿਵੇਂ ਵਧਣਾ। ਉਹਨਾਂ ਨੇ ਪ੍ਰਵੀਨ ਜੀ ਤੈਅ ਕੀਤਾ ਵੱਖੋ ਵੱਖ ਕਮੇਟੀਆਂ ਬਣਾ ਕੇ ਕਿ ਆਪਾਂ ਵਿਸਾਖੀ ਤੱਕ ਪੂਰਨ ਰੂਪ ਦੇ ਵਿੱਚ ਸਾਹਮਣੇ ਆ ਜਾਣਾ।
ਠੀਕ ਹੈ ਜੀ।
ਕਿ ਕਿਵੇਂ ਚੋਣ ਪ੍ਰਕਿਰਿਆ ਚੋਂ ਨਿਕਲ ਕੇ ਸਾਰੀਆਂ ਕਮੇਟੀਆਂ, ਸਾਰੇ ਮੈਂਬਰ, ਕਿਵੇਂ ਪ੍ਰਧਾਨ, ਸਾਰਾ ਸੰਗਠਨ ਨੂੰ ਕਿਵੇਂ ਬਣਨਾ, ਉਹਦੀ ਰੂਪਰੇਖਾ ਵਿਸਾਖੀ ਤੱਕ ਆ ਜਾਣੀ ਹੈ। ਪਰ ਮੈਨੂੰ ਇਹ ਲੱਗ ਰਿਹਾ ਕਿ ਵਿਸਾਖੀ ਤੋਂ ਪਹਿਲਾਂ ਇੱਕ ਹੋਰ ਨਵਾਂ ਅਕਾਲੀ ਦਲ ਸਾਹਮਣੇ ਆ ਜਾਣਾ
ਜੀ,
ਜਿਹਦੀਆਂ ਬਕਾਇਦਾ ਕਨਸੋਆਂ ਲੰਮੇ ਸਮੇਂ ਤੋਂ ਮਿਲ ਰਹੀਆਂ। ਮੈਂ ਜੇਕਰ ਗੱਲ ਕਰਾਂ ਸੁਧਾਰ ਲਹਿਰ ਵਾਲਿਆਂ ਦੀ, ਜੇਕਰ ਮੈਂ ਗੱਲ ਕਰਾਂ ਬਾਬਾ ਸਰਬਜੋਤ ਸਿੰਘ ਬੇਦੀ ਦੀ ਅਗਵਾਈ 'ਚ ਹੋਈਆਂ ਬੈਠਕਾਂ ਦੀ, ਸੁਧਾਰ ਲਹਿਰ ਵਾਲੇ ਇਸ ਆਸ ਨਾਲ ਆਪਣਾ ਚੁੱਲ੍ਹਾ ਚੁੱਕਾ ਸਮੇਟ ਚੁੱਕੇ ਸੀਗੇ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਤੋਂ ਬਾਅਦ ਕਿ ਚਲੋ ਜੀ ਹੁਣ ਨਵੀਂ ਮੈਂਬਰਸ਼ਿਪ ਕੱਟੂਗੀ, ਅਸੀਂ ਵੀ ਆਪਣੀਆਂ ਪਰਚੀਆਂ ਕਟਾਵਾਂਗੇ ਤੇ ਅਸੀਂ ਮੁੜ ਕੇ ਉਹ 'ਚ ਮੈਂਬਰ ਬਣਾਂਗੇ, ਫਿਰ ਆਪਣੇ ਦਬਦਬਾ ਰੱਖ ਲਾਂਗੇ ਉਹਦੇ ਵਿੱਚ ਜਿੰਨਾ ਕੁ ਸਾਡਾ ਥਾਂ ਬਣੂਗਾ। ਪਰ ਜਦੋਂ ਬਾਦਲਾਂ ਨੇ ਅਜਿਹਾ ਕੁਝ ਹੋਣ ਨਹੀਂ ਦਿੱਤਾ, ਉਹਨਾਂ ਨੇ ਹੁਕਮਨਾਮਿਆਂ ਨੂੰ ਪੂਰਨ ਤੌਰ ਤੇ ਮੰਨਣ ਤੋਂ ਕਿਨਾਰਾ ਕਰਦਿਆਂ ਹੈ ਨਾ ਕਿਹਾ ਕਿ ਭਾਈ ਜੇ ਮੈਂਬਰਸ਼ਿਪ ਕੱਟਣਗੇ ਤਾਂ ਸਾਡੇ ਹੀ ਬੰਦੇ ਕੱਟਣਗੇ, ਤੇ ਜੇ ਉਹ ਕੱਟਣਗੇ ਫਿਰ ਤੁਹਾਨੂੰ ਤਾਂ ਨਹੀਂ ਪਰਚੀਆਂ ਦਿੰਦੇ, ਤੁਹਾਨੂੰ ਤਾਂ ਨਹੀਂ ਕਾਪੀ ਫੜਾਉਂਦੇ। ਸੋ ਹੁਣ ਉਧਰੋਂ ਕਾਪੀ ਮਿਲਣ ਦੀ ਉਹਨਾਂ ਨੂੰ ਆਸ ਨਹੀਂ। ਬੇਸ਼ੱਕ ਇਹ ਸਭ ਦੇ ਦਰਮਿਆਨ ਹੋ ਸਕਦਾ ਕਿ ਅੱਜ ਕੁਝ ਧਿਰਾਂ ਜਥੇਦਾਰ ਗਿਆਨੀ ਰਘਵੀਰ ਸਿੰਘ ਕੋਲ ਪਹੁੰਚ ਕਰਨ ਉਹਨਾਂ ਚੋਂ ਸੁਧਾਰ ਲਹਿਰ ਵਾਲੇ ਵੀ ਹੋ ਸਕਦੇ ਨੇ।
ਜੀ ਜੀ,
ਇੱਕ ਤਾਂ ਉਹ ਸ਼ਿਕਾਇਤ ਲੈ ਕੇ ਜਾਣ ਦੀ ਤਿਆਰੀ ਕਰ ਰਹੇ ਸੀਗੇ ਕਿ ਜੀ ਤੁਹਾਡੇ ਹੁਕਮਨਾਮੇ ਮੰਨੇ ਨਹੀਂ ਇਹਨਾਂ ਨੇ ਪੂਰੇ। ਦੂਸਰੀ ਹੁਣ ਉਹ ਫਕਰੇ ਕੌਮ ਦੇ ਹਵਾਲੇ ਨਾਲ ਵੀ ਕਿ ਨਾ ਜੀ ਇਹ ਫੈਸਲਾ ਜਿਹੜਾ ਤੁਸੀਂ ਦਿੱਤਾ ਇਹ ਸਹੀ ਦਿੱਤਾ, ਇਹਨੂੰ ਦੁਬਾਰਾ ਨਾ ਪਲਟਿਓ ਜਾਂ ਦੁਬਾਰਾ ਸੋਚਿਓ ਨਾ ਇਹਦੇ ਬਾਰੇ, ਕਿਉਂਕਿ ਬਾਦਲਾਂ ਨੇ ਉੱਥੇ ਮਤਾ ਪਵਾਇਆ ਕਿ ਜੀ ਅਸੀਂ ਵਾਪਸ ਲੈਣਾ ਫਕਰੇ ਕੌਮ। ਇੱਕ ਤਾਂ ਉਹ ਧਿਰ ਜਾਣ ਦੀ ਤਿਆਰੀ 'ਚ ਹੈ। ਦੂਸਰਾ ਹੋ ਸਕਦਾ ਕਿ ਅਕਾਲੀ ਦਲ ਬਾਦਲ ਵਾਲੀ ਧਿਰ ਵੀ ਜਾਵੇ, ਅੱਜ ਨਹੀਂ ਤਾਂ ਕੱਲ, ਜਾਂ ਜਦੋਂ 10 ਦਿਨਾਂ ਤੱਕ ਸ਼ਾਇਦ ਵਾਪਸ ਆ ਜਾਣ ਜਥੇਦਾਰ ਸਾਹਿਬ, ਤਦ ਅੱਜ ਪਤਾ ਲੱਗ ਰਿਹਾ ਕੁਝ ਸਮਾਂ ਮੰਗ ਰਹੀਆਂ ਨੇ ਧਿਰਾਂ ਕਿ ਉਹ ਕਹਿਣਗੇ ਜੀ ਮਤਾ ਪਾਇਆ ਜੀ ਅਸੀਂ ਪੰਡਾਲ ਦੇ ਵਿੱਚ ਜੀ, ਆਹ ਦੇਖੋ ਜੀ ਸੰਗਤ ਨੇ, ਜਦੋਂ ਕਿ ਉਹ ਸੰਗਤ ਨਹੀਂ ਸੀ, ਉਹ ਸਮਰਥਕ ਸੀ ਤੁਹਾਡੇ, ਹੈ ਨਾ, ਕਿ ਉਹਨਾਂ ਤੋਂ ਮਤਾ ਪਵਾ ਕੇ ਜੀ ਸਾਨੂੰ ਫਕਰੇ ਕੌਮ ਬਾਹਰ ਰੱਖਿਆ ਜਾਵੇ। ਇੱਧਰ ਪਤਾ ਲੱਗ ਰਿਹਾ ਕਿ ਅਯਾਲੀ ਤੇ ਝੁੰਦਾ ਹੋਰੀ ਵੀ ਜਥੇਦਾਰ ਸਾਹਿਬ ਕੋਲ ਜਾਣਾ ਚਾਹੁੰਦੇ ਨੇ।
ਠੀਕ ਹੈ।
ਉਹਨਾਂ ਦੇ ਮਨ 'ਚ ਸਵਾਲ ਖੜਾ ਹੈ ਕਿ ਬਈ ਸਾਨੂੰ 7 ਮੈਂਬਰੀ ਕਮੇਟੀ 'ਚ ਤੁਸੀਂ ਪਾਇਆ ਸੀ, ਉਧਰ ਉਹਨਾਂ ਨੇ ਸਾਨੂੰ ਮੁਹੱਲੇ ਗਲੀਆਂ ਸੂਬਿਆਂ 'ਚ ਭੇਜਤਾ, ਹੁਣ ਅਸੀਂ ਉਹਨਾਂ ਦੇ ਕਹੇ ਤੇ ਜਾਈਏ ਕਿ ਤੁਹਾਡੀ 7 ਮੈਂਬਰੀ ਕਮੇਟੀ ਦਾ ਇੰਤਜ਼ਾਰ ਕਰੀਏ। ਉਹ ਜਥੇਦਾਰ ਸਾਹਿਬ ਨੂੰ ਪੁੱਛਣ ਜਾਣਾ ਚਾਹੁੰਦੇ ਨੇ।
ਜੀ ਜੀ ਜੀ।
ਪਰ ਇਹ ਸਭ ਦੇ ਵਿੱਚ ਜਿਹੜੀ ਸੁਧਾਰ ਲਹਿਰ ਵਾਲੇ ਜਾਣਾ ਚਾਹੁੰਦੇ ਨੇ, ਅਸਲ 'ਚ ਉਹਨਾਂ ਨੂੰ ਇਹੀ ਹੈ ਲੈ ਦੇ ਕਿ ਸਾਨੂੰ ਤਾਂ ਸਿਆਸੀ ਜ਼ਮੀਨ ਕੋਈ ਲੱਭੇ ਨਹੀਂ ਰਹੀ। ਔਰ ਪ੍ਰਵੀਨ ਜੀ, ਜਿਹੜੀ ਸਿਆਸੀ ਧਿਰ ਖਾਸ ਕਰ ਸੱਤਾ 'ਚ ਰਹੀ ਹੋਵੇ, ਅੱਜ ਦੇ ਦੌਰ 'ਚ ਜਿਹੀ ਜੀ ਮਲਾਈ ਖਾਣ ਦੀ ਆਦਤ ਹੈ ਸੱਤਾ 'ਚ ਰਹਿ ਕੇ, ਉਹ ਜਿਨ੍ਹਾਂ ਨੇ ਮਲਾਈ ਛਕੀ ਹੋਵੇ, ਹੁਣ ਉਹਨਾਂ ਨੂੰ ਨੀਂਦ ਨਹੀਂ ਆ ਰਹੀ ਕਿ ਲੈ ਵੀ ਜੇ ਕਿਤੇ ਦੂਜਿਆਂ ਦਾ ਕਦੇ ਮੁੜ ਕੇ ਫਿਰ ਹੈ ਨਾ ਮਤਲਬ ਪੈ ਗਿਆ ਪਤੀਲੇ ਨੂੰ ਹੱਥ ਤੇ ਮਲਾਈ ਆਈ ਹੋਈ, ਫਿਰ ਸਾਡੇ ਹਿੱਸੇ ਤਾਂ ਕੁਝ ਨਹੀਂ ਆਉਣਾ। ਇਸ ਲਈ ਉਹ ਕਸਵੱਟੇ ਲੈ ਰਹੇ ਨੇ ਕਿ ਕਿਸੇ ਨਾ ਕਿਸੇ ਤਰ੍ਹਾਂ ਸਾਡਾ ਕਿਤੇ ਪੈਰ ਤਰਾ ਹੋ ਜਾਵੇ। ਅੱਜ ਜਿਸ ਸਥਿਤੀ ਸੁਧਾਰ ਲਹਿਰ ਦੀ ਲੀਡਰਸ਼ਿਪ ਹੈਗੀ ਆ, ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਚੰਦੂ ਮਾਜਰਾ, ਬੀਬੀ ਜਗੀਰ ਕੌਰ ਤੇ ਚਰਨਜੀਤ ਬਰਾੜ ਬਾਰੇ ਸੁਖਬੀਰ ਬਾਦਲ ਨੇ ਕਹਿੰਦੇ ਸਪਸ਼ਟ ਕਹਿਤਾ ਕਿ ਬਾਕੀ ਸਾਰਿਆਂ ਨੂੰ ਲੈ ਲਾਂਗੇ, ਇਹਨਾਂ ਨੂੰ ਨਹੀਂ ਲੈਣਾ। ਤੇ ਇਸ ਲਈ ਫਿਰ ਉਹ ਬਾਕੀਆਂ ਨੂੰ ਵੀ ਨਹੀਂ ਜਾਣ ਦੇਣਗੇ, ਉਹ ਬਾਕੀਆਂ ਦੀ ਵੀ ਲੱਤਾਂ ਫੜ ਕੇ ਬੈਠੇ ਨੇ ਕਿ ਨਾ ਤੁਸੀਂ ਵੀ ਨਹੀਂ ਜਾਣਾ, ਆਪਾਂ ਇਕੱਠੇ ਰਹਿਣਾ। ਤੇ ਅਜਿਹੇ 'ਚ ਫਿਰ ਉਹ ਨਵੇਂ ਅਕਾਲੀ ਦਲ ਜਿਹੜਾ ਬਣਿਆ ਅੰਮ੍ਰਿਤਪਾਲ ਸਿੰਘ ਵਾਲਾ, ਉਧਰ ਵੀ ਨਹੀਂ ਉਹ ਜਾ ਸਕਦੇ। ਜਿਹੋ ਜਿਹੀ ਰਾਜਨੀਤੀ ਉਹ ਕਰਦੇ ਨੇ, ਉਹੀ ਜਿਹੀ ਰਾਜਨੀਤੀ ਉਹਨਾਂ ਨੂੰ ਉਹ ਵਾਕਫ ਨਹੀਂ ਆ, ਮਾਖਵ ਨਹੀਂ ਆਣੀ ਕਿ ਹੈ ਨਾ, ਉਹ ਕਿਵੇਂ ਉੱਧਰ ਜਾਣ। ਸੋ ਇਸ ਲਈ ਉਹਨਾਂ ਕੋਲ ਲੈ ਦੇ ਕੇ ਨਵਾਂ ਥੜਾ ਹੀ ਆਪਣਾ ਸੁਰਜੀਤ ਕਰਨ ਦਾ ਇੱਕ ਹੱਲ ਬਚਦਾ। ਸੋ ਅੱਜ ਨਹੀਂ ਤਾਂ ਕੱਲ, ਕੱਲ ਨਹੀਂ ਤਾਂ ਪਰਸੋਂ, ਹੋ ਸਕਦਾ ਹੈ ਮਾਰਚ ਦੀਆਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਵਿਸਾਖੀ ਤੱਕ ਜਾਂਦਿਆਂ ਜਾਂਦਿਆਂ ਪੰਜਾਬ ਨੂੰ ਇੱਕ ਹੋਰ ਨਵਾਂ ਅਕਾਲੀ ਦਲ ਮਿਲ ਜਾਵੇ। ਉਹਦਾ ਸਰੂਪ ਕੀ ਹੋਊਗਾ, ਉਹਦਾ ਚਿਹਰਾ ਕੌਣ ਹੋਊਗਾ, ਉਹ ਪ੍ਰਵਾਨ ਹੋਊਗਾ ਕਿ ਨਹੀਂ ਹੋਊਗਾ, ਇਹ ਸਾਰਾ ਕੁਝ ਵਕਤ ਦੇ ਗਰਭ 'ਚ ਹੈ, ਪਰ ਇੱਕ ਨਵਾਂ ਅਕਾਲੀ ਦਲ ਪੰਜਾਬ ਨੂੰ ਹੋਰ ਮਿਲ ਜਾਵੇ।
ਜੀ ਜੀ ਬਿਲਕੁਲ, ਦੇਖਦੇ ਹਾਂ ਇਹ ਨਵਾਂ ਅਕਾਲੀ ਦਲ ਕੀ ਏਜੰਡਾ ਲੈ ਕੇ ਆਉਂਦਾ ਪੰਜਾਬ ਵਾਸਤੇ। ਪਰ ਅਕਾਲੀ ਦਲ ਡੈਮੋਕ੍ਰੈਟਿਕ ਦਾ ਤਾਂ ਸ਼ਾਇਦ ਸੁਖਦੇਵ ਸਿੰਘ ਢੀਂਡਸਾ ਰਲੇਵਾਂ ਕਰ ਚੁੱਕੇ ਨੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ।
ਉਹ ਰਲੇਵਾਂ ਹੋ ਚੁੱਕਿਆ ਹੈ। ਸਿਮਰਨਜੀਤ ਮਾਨ ਚੋਂ ਕੁਝ ਨਿਕਲ ਕੇ ਅਕਾਲੀ ਦਲ ਫਤਿਹ ਬਣਾਏ ਸੀ ਜਿਹੜੇ, ਉਹ ਮਾਨ ਦਲ ਆਪਣਾ ਅੰਮ੍ਰਿਤਪਾਲ ਵਾਲੀ ਸਟੇਜ ਤੇ ਚਲੇ ਗਏ ਨੇ। ਸੋ ਇਸ ਲਈ ਇਹ ਰਲੇਵੇਂ ਹੁੰਦੇ ਰਹਿਣਗੇ। ਜਿਹੜਾ ਇਹ ਨਵਾਂ ਅਕਾਲੀ ਦਲ ਵੀ ਸੁਧਾਰ ਵਾਲੇ ਬਣਾਉਣ ਨੂੰ ਫਿਰਦੇ ਨੇ, ਹੋ ਸਕਦਾ ਕਿ 2027 ਦੀਆਂ ਚੋਣਾਂ ਤੱਕ ਜਾਂਦੇ ਜਾਂਦੇ ਫਿਰ ਇਹ ਬਾਦਲਾਂ ਦੀ ਝੋਲੀ 'ਚ ਪੈਣ ਜਾਂ ਬਾਦਲ ਇਹਨਾਂ ਨੂੰ ਸੱਦਾ ਮਾਰਨ, ਇਹ ਸਭ ਕੁਝ ਹੁੰਦਾ ਹੈ।
ਜੀ ਜੀ,
ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਪਰ ਅੱਜ ਦੀ ਤਰੀਕ 'ਚ ਨਵਾਂ ਅਕਾਲੀ ਦਲ ਬਣਨ ਦੀ ਖੋਰ ਤਿਆਰੀ 'ਚ।
ਜੀ, ਅਗਲੀ ਗੱਲ ਕਰੀਏ ਪੰਜਾਬ ਸਰਕਾਰ ਦੀ। ਦੁਨੀਆ ਭਰ ਦੇ ਵਿੱਚ ਲੋਕ ਜਿਹੜੇ ਪੰਜਾਬੀ ਨੇ ਜਾਂ ਕਿਸੇ ਵੀ ਤਰੀਕੇ ਨਾਲ ਪੰਜਾਬ ਦੀਆਂ ਖਬਰਾਂ ਦੇ ਨਾਲ ਵਾਹ ਵਾਸਤਾ ਨੇ, ਸ਼ਰਮਾ ਜੀ, ਉਹ ਤਾਂ ਫਿਕਰ ਕਰ ਰਹੇ ਨੇ, ਚਿੰਤਾ ਕਰ ਰਹੇ ਨੇ, ਝੋਰਾ ਕਰ ਰਹੇ ਨੇ, ਸੰਸਾ ਕਰ ਰਹੇ ਨੇ ਇਸ ਗੱਲ ਦਾ ਕਿ ਡੱਲੇਵਾਲ ਜਿਹੜੇ ਕਿ 51 ਦਿਨ ਜਿਨ੍ਹਾਂ ਦੇ ਮਰਨ ਵਰਤ ਨੂੰ ਪੂਰੇ ਹੋ ਚੁੱਕੇ ਨੇ, 52ਵੇਂ ਦਿਨ ਦੇ ਵਿੱਚ ਦਾਖਲ ਹੋ ਗਿਆ, ਉਹ ਉਹਨਾਂ ਦੀ ਸਿਹਤ ਦੇ ਵਿੱਚ ਨਿਗਾਰ ਹੋ ਰਿਹਾ। ਉਹਨਾਂ ਦੇ ਰੋਜ਼ ਆਪਾਂ ਉਹਨਾਂ ਦੀ ਸਿਹਤ ਬਾਰੇ ਚਰਚਾ ਕਰਦੇ ਹੀ ਹਾਂ, ਪਰ ਸੁਪਰੀਮ ਕੋਰਟ ਦੇ ਵਿੱਚ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਡੱਲੇਵਾਲ ਦੀ ਸਿਹਤ ਦੇ ਵਿੱਚ ਸੁਧਾਰ ਹੋ ਰਿਹਾ। ਇਹ ਕਿਹੜੇ ਡਾਕਟਰ ਨੇ, ਕਿਹੜੀਆਂ ਰਿਪੋਰਟਾਂ ਨੇ ਜੀ ਇਹਨਾਂ ਦੀਆਂ?
ਬਿਲਕੁਲ ਜੀ, ਕਮਾਲ ਹੈ ਕਿ ਪੰਜਾਬ ਸਰਕਾਰ ਦੇ ਵਕੀਲ ਜਿਹੜੇ ਇੱਕ ਇੱਕ ਮਿੰਟ ਦੇ ਬੋਲਣ ਦੇ ਲੱਖਾਂ ਲੈਂਦੇ ਨੇ ਹੁਣ, ਕਿਉਂਕਿ ਇਹਨਾਂ ਨੇ ਆਪਣੇ ਐਡਵੋਕੇਟ ਜਨਰਲ ਤੇ ਉਹਦੀ ਟੀਮ ਤੇ ਹੁਣ ਭਰੋਸਾ ਨਹੀਂ ਰਿਹਾ। ਇਸ ਮਸਲੇ ਦੇ ਲਈ ਉਹਨਾਂ ਨੇ ਉਚੇਚੇ ਤੌਰ ਤੇ ਕਪਿਲ ਸਿੱਬਲ ਨੂੰ ਬੁਲਾਇਆ। ਉਹ ਰਾਜਨੀਤਿਕ ਤੌਰ ਤੇ ਉਹਦੇ ਨਾਲ ਸਾਂਝ ਹੋਵੇ ਨਾ ਹੋਵੇ, ਪਰ ਵਕਾਲਤ ਤੌਰ ਦੇ ਉੱਤੇ ਅਗਲਾ ਹਰ ਥਾਂ ਤਿਆਰ ਹੈ, ਅਗਲੇ ਦਾ ਪ੍ਰੋਫੈਸ਼ਨ ਹੈ।
ਜੀ ਜੀ।
ਸੋ ਹੁਣ ਇਹਨਾਂ ਵੱਲੋਂ ਕੇਸ ਲੜ ਰਿਹਾ ਤੇ ਕਪਿਲ ਸਿੱਬਲ ਦੀ ਅਗਵਾਈ 'ਚ ਸੁਪਰੀਮ ਕੋਰਟ 'ਚ ਜਦੋਂ ਸੁਣਵਾਈ ਚੱਲੀ ਤਾਂ ਪੰਜਾਬ ਸਰਕਾਰ ਵੱਲੋਂ ਤਰਕ ਦਿੱਤਾ ਗਿਆ ਜੀ ਕਿ ਸਾਨੂੰ ਜਾਣਕਾਰੀ ਮਿਲੀ ਹੈ ਜੀ ਡੱਲੇਵਾਲ ਸਾਹਿਬ ਦੀ ਹਾਲਤ 'ਚ ਜਾਂ ਸਿਹਤ 'ਚ ਸੁਧਾਰ ਹੋ ਰਿਹਾ।
ਜੀ।
ਜੱਜ ਸਾਹਿਬ ਹੈਰਾਨ, ਜਸਟਿਸ ਸੂਰਿਆਕਾਂਤ, ਜਸਟਿਸ NK Singh ਦੀ ਅਗਵਾਈ 'ਚ ਇਹ ਸੁਣਵਾਈ ਸੀ। ਬੇਸ਼ੱਕ ਸੁਣਵਾਈ ਦਰ ਸੁਣਵਾਈਆਂ ਤਾਂ 8-9 ਹੋ ਲੀਆਂ, ਮਾਮਲਾ ਕਿਸੇ ਤਣ ਪੱਤਣ ਨਹੀਂ ਲੱਗ ਰਿਹਾ ਹੈ ਨਾ, ਕਿਉਂਕਿ ਸੁਪਰੀਮ ਕੋਰਟ ਦੇ ਹਵਾਲੇ ਨਾਲ ਵੀ ਇਹ ਸਵਾਲ ਵੱਡੇ ਹੁੰਦੇ ਜਾ ਰਹੇ ਨੇ ਕਿ ਭਾਈ ਲਗਾਤਾਰ ਤੁਸੀਂ ਪੰਜਾਬ ਸਰਕਾਰ ਨੂੰ ਇਹ ਤਾੜਨਾ ਕਰੀ ਜਾਂਦੇ ਹੋ, ਕੇਂਦਰ ਨੂੰ ਕਿਉਂ ਨਹੀਂ ਪੁੱਛਦੇ ਕਿ ਉਹਨਾਂ ਨੂੰ ਵੀ ਤੁਸੀਂ ਇੱਕ ਦਿਨ ਕਿਹਾ ਸੀਗਾ ਕਿ ਭਾਈ ਪੈਦਲ ਜਾਣਾ ਚਾਹੁੰਦੇ ਆ ਕਿਸਾਨਾਂ ਨੂੰ ਜਾਣ ਦਿਓ, ਕਿ ਉਹਨਾਂ ਨੇ ਕਿਉਂ ਨਹੀਂ ਤੁਹਾਡੀ ਮੰਨੀ? ਤੁਸੀਂ ਉਹਨਾਂ ਨੂੰ ਇਹ ਕਿਉਂ ਨਹੀਂ ਕਹਿੰਦੇ ਕਿ ਭਾਈ ਇੱਕ ਬੰਦਾ 51 ਦਿਨਾਂ ਤੋਂ ਮਰਨ ਵਰਤ ਤੇ ਬੈਠਾ, 52ਵਾਂ ਦਿਨ ਸ਼ੁਰੂ ਹੋ ਗਿਆ, ਚਲੋ ਤੁਸੀਂ ਗੱਲਬਾਤ ਤਾਂ ਕਰੋ। ਜਦੋਂ ਕਿ ਇਹ ਸੰਕੇਤ ਮਿਲ ਗਏ ਸੀ ਸੁਪਰੀਮ ਕੋਰਟ ਨੂੰ, ਮਾਨਯੋਗ ਸੁਪਰੀਮ ਕੋਰਟ ਨੂੰ, ਕਿ ਵੀ ਡੱਲੇਵਾਲ ਹੋਰੀ ਮੈਡੀਕਲ ਸਹੂਲਤ ਲੈਣ ਲਈ ਤਿਆਰ ਨੇ, ਬਸ਼ਰਤੇ ਕੇਂਦਰ ਗੱਲਬਾਤ ਤਾਂ ਸ਼ੁਰੂ ਕਰੇ। ਸੋ ਗੱਲਬਾਤ ਸ਼ੁਰੂ ਕਰਾਉਣਾ ਤੇ ਗੱਲ ਮੰਨਣਾ ਦੋਵਾਂ 'ਚ ਫਰਕ ਹੈ।
ਜੀ ਜੀ।
ਪਰ ਤੁਸੀਂ ਤਾਂ ਗੱਲ ਵੀ ਨਹੀਂ ਸ਼ੁਰੂ ਕਰ ਰਹੇ। ਸੋ ਇਸ ਲਈ ਸੁਪਰੀਮ ਕੋਰਟ ਉੱਧਰ ਰੁਖ ਨਹੀਂ ਕਰ ਰਿਹਾ, ਪਰ ਇੱਧਰ ਉਹਦੀ ਪੰਜਾਬ ਸਰਕਾਰ ਨੂੰ ਤਾੜਨਾ ਲਗਾਤਾਰ ਤੇ ਪੰਜਾਬ ਸਰਕਾਰ ਉਹ ਚੋਂ ਬਚਣਾ ਚਾਹੁੰਦੀ ਹੈ। ਉਸ ਬਚਾਅ 'ਚ ਉਹ ਕਹਿ ਬੈਠੇ ਕਿ ਜੀ ਉਹਨਾਂ ਦੀ ਸਿਹਤ ਦਾ ਸੁਧਾਰ ਹੋ ਰਿਹਾ। ਜੱਜ ਸਾਹਿਬ ਕਹਿੰਦੇ ਅੱਛਾ, ਇਹ ਕਿਹੜਾ ਚਮਤਕਾਰ ਹੋ ਗਿਆ ਕਿ ਬੰਦਾ 51 ਦਿਨਾਂ ਤੋਂ ਮਰਨ ਵਰਤ ਤੇ ਹੋਵੇ, ਭੁੱਖਾ ਭਾਣਾ ਹੋਵੇ, ਪਾਣੀ ਲੰਘ ਨਾ ਰਿਹਾ ਹੋਵੇ ਤੇ ਤੁਸੀਂ ਕਹੋ ਜੀ ਉਹਦੀ ਸਿਹਤ 'ਚ ਸੁਧਾਰ ਹੋ ਰਿਹਾ। ਕਹਿੰਦੇ ਨਹੀਂ ਜੀ, ਆਹ ਸਾਨੂੰ ਚੀਫ ਜਸਟਿਸ ਸਾਹਿਬ ਨੇ, ਆਪਣਾ ਚੀਫ ਸੈਕਟਰੀ ਸਾਹਿਬ ਨੇ ਜਾਣਕਾਰੀ ਦਿੱਤੀ ਹੈ ਕਿ ਨਹੀਂ ਜੀ ਉਹਨਾਂ ਦੀ ਸਥਿਤੀ ਸਥਿਰ ਬਣੀ ਹੋਈ ਹੈ, ਉਹਨਾਂ ਦੀ ਹਾਲਤ ਸਥਿਰ ਬਣੀ ਹੋਈ ਹੈ। ਫਿਰ ਇਸ ਪੈਂਤੜੇ ਤੇ ਆ ਗਏ। ਸੋ ਇਹ ਸਰਕਾਰਾਂ ਦੀ ਅਣਦੇਖੀ, ਸੁਪਰੀਮ ਕੋਰਟ ਦੇ ਵਿੱਚ ਲਗਾਤਾਰ ਸੁਣਵਾਈ, ਪਰ ਡੱਲੇਵਾਲ ਹੋਰਾਂ ਦਾ ਮਰਨ ਵਰਤ ਅੱਜ 52ਵੇਂ ਦਿਨ ਚ ਦਾਖਲ ਹੋ ਗਿਆ ਔਰ ਪ੍ਰਵੀਨ ਜੀ, ਹਾਲਤ ਇਹ ਹੈ ਹੁਣ ਅੱਜ ਦੀ ਤਰੀਕ ਦੇ ਵਿੱਚ ਕਿ ਕੱਲ ਮੈਂ ਉੱਥੋਂ ਪਤਾ ਕਰਾ ਰਿਹਾ ਸੀਗਾ, ਜਿਹੜੀ ਸਵੈਮਾਨ ਦੀ ਟੀਮ ਉਹਨਾਂ ਦੇ ਨਾਲ ਤਾਇਨਾਤ ਹੈ, ਉਹ ਕਹਿੰਦੇ ਕਿ ਵੀਰ ਜੀ ਹੁਣ ਪਾਣੀ ਜਿੰਨਾ ਅੰਦਰ ਜਾਂਦਾ ਓਨਾ ਜਦੇ ਉਲਟੀ ਦੇ ਰੂਪ ਚ ਬਾਹਰ ਆ ਜਾਂਦਾ।
ਜੀ। ਓ ਅੱਛਾ।
ਔਰ ਉਹ ਕਹਿੰਦੇ ਕਿ ਹੁਣ ਉਹ ਬੋਲਦੇ ਨੇ, ਬੁੱਲ ਹਿੱਲਦੇ ਨੇ, ਪਰ ਬਾਹਰ ਕੁਝ ਸੁਣਾਈ ਨਹੀਂ ਦਿੰਦਾ। ਉਹਨਾਂ ਦੇ ਜਿੰਨਾ ਮਰਜ਼ੀ ਅਸੀਂ ਕੰਨ ਨੇੜੇ ਲੈ ਜਾਈਏ ਉਹਨਾਂ ਦੇ ਮੂੰਹ ਤੇ, ਤਾਂ ਵੀ ਹੁਣ ਸਮਝ ਨਹੀਂ ਆਉਂਦਾ ਉਹ ਕੀ ਕਹਿਣਾ ਚਾਹੁੰਦੇ ਨੇ। ਫਿਰ ਅਸੀਂ ਕੋਈ ਸਵਾਲ ਕਰਦੇ ਹਾਂ ਤਾਂ ਉਹ ਹਾਂ ਦਾ ਜਵਾਬ ਅੱਖਾਂ ਝਪਕ ਕੇ, ਨਾ ਦਾ ਜਵਾਬ ਦੋ ਤਿੰਨ ਵਾਰ ਅੱਖਾਂ ਝਪਕ ਕੇ ਹੀ ਦੇ ਰਹੇ ਨੇ। ਇਹ ਸਥਿਤੀ ਹੋ ਗਈ। ਮਾਨਯੋਗ ਸੁਪਰੀਮ ਕੋਰਟ ਦੇ ਸੁਣਵਾਈ ਦੇ ਦੌਰਾਨ ਕਿਹਾ ਇਹਨਾਂ ਦੇ ਵਕੀਲਾਂ ਨੇ ਕਿ ਜੀ ਅਸੀਂ 10 ਮੀਟਰ ਦੂਰ ਆ ਉਹਨਾਂ ਤੋਂ।
ਹੈ ਨਾ?
ਹੂੰ ਹੂੰ
ਤੇ ਜੀ ਮਤਲਬ 10 ਮੀਟਰ, ਇਹਦਾ ਮਤਲਬ ਇਹ ਕੋਈ ਟਾਸਕ ਥੋੜਾ ਕਿ ਹਾਂ ਤੁਸੀਂ ਉੱਥੇ ਪਹੁੰਚ ਕੇ ਮੰਜ਼ਿਲ ਹਾਸਲ ਹੋ ਜਾਣੀ ਹੈ ਤੁਹਾਨੂੰ ਕੋਈ, ਜਾਂ ਤੁਸੀਂ ਕਹਿ ਰਹੇ ਹੋ ਕਿ ਸਿਹਤ 'ਚ ਸੁਧਾਰ ਹੈ, ਭਾਈ ਉਹਨਾਂ ਦਾ ਕੋਈ ਆਪਰੇਸ਼ਨ ਥੋੜਾ ਹੋਇਆ ਕਿ ਹਾਂ 51 ਦਿਨ ਹੋ ਗਏ ਹੁਣ ਤਾਂ ਠੀਕ ਹੋ ਰਹੇ ਨੇ, ਹੈ ਨਾ? ਫਿਰ ਤੁਸੀਂ ਕਹਿ ਰਹੇ ਹੋ ਜੀ ਸਾਨੂੰ ਜੀ ਬਲੱਡ ਸੈਂਪਲ ਲੈਣ ਦੀ ਮਨਜ਼ੂਰੀ ਮਿਲ ਗਈ, ਇਹਦੇ ਨਾਲ ਕੀ ਹੋਊਗਾ ਜੀ?
ਇਹ ਸੁਧਾਰ ਹੈ ਕੋਈ?
ਚਲੋ ਬਲੱਡ ਸੈਂਪਲ ਲੈਣ ਦਾ ਹਵਾਲਾ ਵੀ ਜਦੋਂ ਮੈਂ ਪਤਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ 'ਚ ਪਤਾ ਲੱਗਾ ਕਿ ਹੁਣ ਜੇ ਨਬਜ਼ ਚੈੱਕ ਕਰਨੀ ਹੋਵੇ ਤਾਂ ਨਬਜ਼ ਨਹੀਂ ਲੱਭਦੀ, ਸੈਂਪਲ ਲੈਣ ਦੇ ਲਈ ਜੇ ਨਸ ਲੱਭਣੀ ਹੋਵੇ ਤਾਂ ਨਸ ਨਹੀਂ ਲੱਭਦੀ, ਤੇ ਜੇ ਲੱਭ ਲੁੱਭ ਕੇ ਟੀਕਾ ਲਾ ਲਈਏ ਤਾਂ ਖੂਨ ਨਹੀਂ ਰੁਕਦਾ। ਸੋ ਇਹ ਸਥਿਤੀ ਹੈ। ਸੋ ਉਹ ਕਹਿੰਦੇ ਕਿ ਜਿਹੜੇ ਮਲਟੀਪਲ ਆਰਗਨ ਨੇ ਉਹ ਕਿਸੇ ਵੀ ਸਮੇਂ ਜਵਾਬ ਦੇ ਸਕਦੇ ਨੇ, ਬਹੁਤ ਫਿਕਰਮੰਦੀ ਵਾਲੀ ਸਥਿਤੀ ਹੈ। ਇਸ ਲਈ ਮਤਲਬ ਕਿ ਸੁਪਰੀਮ ਕੋਰਟ ਦੀਆਂ ਸੁਣਵਾਈਆਂ ਪਹਿਲਾਂ ਸੁਣਵਾਈਆਂ ਚੱਲ ਰਹੀਆਂ ਨੇ, ਪਰ ਉਹ ਗੰਭੀਰਤਾ ਕਿੰਨੀ ਕੁ ਕਿ 51 ਦਿਨਾਂ ਤੋਂ ਬੰਦਾ ਮਰਨ ਵਰਤ ਤੇ ਹੋਵੇ, 52 ਦਿਨਾਂ 'ਚ ਚੜ੍ਹ ਗਿਆ ਤੇ ਸੁਪਰੀਮ ਕੋਰਟ ਕਹਿੰਦੀ ਠੀਕ ਹੈ ਜੀ, ਤੁਸੀਂ ਹੁਣ ਅਗਲੀ ਵਾਰ ਪਿਛਲੀਆਂ ਰਿਪੋਰਟਾਂ ਤੇ ਨਵੀਆਂ ਰਿਪੋਰਟਾਂ ਨਾਲ ਲੈ ਕੇ ਆਇਓ, ਅਸੀਂ ਮਿਲਾਨ ਕਰਕੇ ਦੇਖਾਂਗੇ, ਅਸੀਂ ਏਮਜ਼ ਦੇ ਡਾਕਟਰਾਂ ਦੀ ਰਾਏ ਲਵਾਂਗੇ, ਵੈਸੇ ਸੁਣਵਾਈ ਅਗਲੀ 22 ਤਰੀਕ ਨੂੰ ਕਰਾਂਗੇ। ਫਿਰ ਕਿੰਨੀ ਕੁ ਗੰਭੀਰਤਾ ਜੇ ਮਤਲਬ ਤੁਸੀਂ 15 ਤਰੀਕ ਨੂੰ ਕਹਿ ਕੇ 22 ਤਰੀਕ ਤੱਕ ਜਾ ਰਹੇ ਹੋ ਹਫ਼ਤੇ ਲਈ, ਤੇ ਉਸ ਦਿਨ ਤੱਕ ਤਾਂ 58 ਦਿਨਾਂ ਦਾ ਲਗਭਗ ਹੋ ਜਾਣਾ ਮਰਨ ਵਰਤ, ਖੁਦਾ ਨਾ ਖਾਸਤਾ ਜੇ ਕੁਝ ਹੋ ਗਿਆ ਜਾਂ ਫਿਰ ਕੀ ਹੋਊਗਾ?
ਜੀ ਬਿਲਕੁਲ। ਹੂੰ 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 ਸਹੀ ਸਹੀ।
ਇਹ ਸਵਾਲ ਵੱਡਾ ਹੈ।
ਇਹ ਵੀ ਇਹ ਕਰਨਗੇ ਨਾ, ਉਹਦੇ ਉਹ 55ਵੇਂ 56ਵੇਂ ਦਿਨ ਦੀਆਂ ਰਿਪੋਰਟਾਂ ਲੈ ਜਾਣਗੇ, ਕਹਿ ਦੇਣਗੇ ਜੀ ਅਸੀਂ ਪੁਰਾਣੀ ਪਿਛਲੀ ਤਰੀਕ ਤੇ ਇਹੀ ਗੱਲ ਕਹੀ ਸੀ ਨਾ ਸੁਧਾਰ ਹੋ ਰਿਹਾ, ਪਿਛਲੀ ਜਦੋਂ ਤਰੀਕ ਸੀਗੀ ਉਦੋਂ ਤਾਂ ਸੁਧਾਰ ਹੀ ਸੀਗਾ ਜੀ, ਹੁਣ ਵਿਗਾੜ ਹੋ ਰਿਹਾ। ਮਤਲਬ ਕਹਿਣ ਨੂੰ ਕੀ ਹੈ, ਜਿਹੋ ਜਿਹੇ ਤਰਕ ਦੇਣ ਵਾਲੇ ਉਹੋ ਜਿਹੇ ਤਰਕ ਸੁਣਨ ਵਾਲੇ ਹੋਏ ਪਏ।
ਹਾਂ, ਇਹ ਬਹੁਤ ਸਵਾਲ।
ਜੀ। ਇਸੇ ਗੱਲ ਨੂੰ ਅੱਗੇ ਤੋਰ ਕੇ ਸ਼ਰਮਾ ਜੀ ਕਹਿੰਦੇ ਕਾਲੇ ਕੱਪੜੇ ਪਾ ਕੇ 111 ਹੋਰ ਡੱਲੇਵਾਲ ਦਿੱਲੀ ਵੱਲ ਨੂੰ ਮੂੰਹ ਕਰਕੇ ਅੱਜ ਮਰਨ ਵਰਤ ਤੇ ਬੈਠ ਗਏ ਨੇ।
ਪ੍ਰਵੀਨ ਜੀ, ਕਿਹਾ ਜਾਂਦਾ ਹੈ ਕਿ ਜਦੋਂ ਜ਼ੋਰ ਨਾ ਚੱਲੇ, ਆਪਣੀ ਪੰਜਾਬੀ 'ਚ ਇੱਕ ਕਹਾਵਤ ਹੈ ਕਿ ਫਿਰ ਬੰਦੇ ਕੋਲ ਗਾਲ ਹੁੰਦੀ ਹੈ ਜਾਂ ਇੱਟ ਹੁੰਦੀ ਹੈ।
ਹੂੰ ਹੂੰ ਹੂੰ
ਇਹ ਹੁਣ ਕੀ ਅੰਦੋਲਨ ਉਸ ਸਥਿਤੀ 'ਚ ਆ ਗਿਆ ਕਿ ਜਦੋਂ ਸਰਕਾਰਾਂ ਦੀ ਅਣਦੇਖੀ ਹੋਵੇ, 11 ਦਿਨਾਂ ਤੋਂ ਉਹ ਕਿਸੇ ਤਰ੍ਹਾਂ ਸੁਣਵਾਈ ਨਾ ਕਰ ਰਿਹਾ ਹੋਵੇ, ਤੇ ਜਗਜੀਤ ਸਿੰਘ ਡੱਲੇਵਾਲ ਜਿਹੜਾ ਕਿਸਾਨ ਆਗੂ ਹੈ ਉਹ 52ਵੇਂ ਦਿਨ ਦੇ ਵਿੱਚ ਮਰਨ ਵਰਤ ਤੇ ਹੋਵੇ।
ਹੂੰ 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 ਹੂੰ
ਕੱਲ 51ਵਾਂ ਦਿਨ ਸੀ ਜਦੋਂ ਦਿਨ ਪੂਰਾ ਹੋ ਰਿਹਾ ਸੀਗਾ ਉਹਨਾਂ ਦਾ 51ਵਾਂ, ਤੇ ਉਸ ਸਮੇਂ ਫਿਰ ਇਹ ਦਬਾਅ ਬਣਾਉਣ ਲਈ, ਕੇਂਦਰ ਨੂੰ ਇਹ ਦਿਖਾਉਣ ਲਈ ਕਿ ਅਸੀਂ ਸਾਰੇ ਫਿਰ ਮਰਨ ਲਈ ਤਿਆਰ ਹਾਂ, ਇਹ ਸੰਕੇਤਕ 111 ਕਿਸਾਨਾਂ ਦਾ ਜੱਥਾ ਮਰਨ ਵਰਤ ਤੇ ਬਿਠਾਇਆ।
ਹੂੰ ਹੂੰ
ਉਹਨਾਂ ਦੇ ਵਿੱਚ ਇੱਕ ਦੋ ਹਰਿਆਣਾ ਦੇ ਸਾਥੀ ਵੀ ਨੇ, ਇੱਕ ਸ਼ਾਇਦ ਬਿਹਾਰ ਤੋਂ ਵੀ ਹੈ। ਸੋ ਇਹ ਵੀ ਸੰਕੇਤ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਹੋਰਨਾਂ ਸੂਬਿਆਂ ਦੇ ਕਿਸਾਨ ਵੀ ਸਾਡੇ ਨਾਲ ਨੇ। ਪਰ ਮੇਰਾ ਸਵਾਲ ਉਹਨਾਂ ਨਾਲੋਂ ਪਹਿਲਾਂ ਸੱਤਾ ਤੇ ਰਾਜਨੀਤਿਕ ਧਿਰਾਂ ਨੂੰ ਹੈ।
ਜੀ।
ਪ੍ਰਵੀਨ ਜੀ, ਇੱਕ ਗੱਲ ਹੈ ਕਿ ਉੱਥੇ ਸਾਰੀਆਂ ਪਾਰਟੀਆਂ ਦੇ ਲੀਡਰ, ਸੱਤਾਧਾਰੀ ਧਿਰ ਦੇ ਲੀਡਰ ਖੂਬ ਗਏ, ਫੋਟੋਆਂ ਖਿਚਾ ਕੇ ਆਏ।
ਹੂੰ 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 ਜੀ।
ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਬਾਜਵਾ, ਰਾਜਾ ਵੜਿੰਗ, ਜੇ ਉਹ ਸਭ ਗਏ, ਅਕਾਲੀਆਂ ਵਾਲੇ ਵੀ ਤੇ ਹੋਰ ਦਲਾਂ ਵਾਲੇ ਵੀ ਸਾਰੇ ਗਏ।
ਹਾਂਜੀ ਹਾਂਜੀ।
ਔਰ ਜਦੋਂ ਕਿਸੇ ਸਮਾਗਮ ਚੋਂ ਪੰਜਾਬ 'ਚ ਵਿਚਰਦੇ ਨੇ ਤਾਂ ਮੀਡੀਆ ਵਾਲਾ ਜਦੋਂ ਮਾਈਕ ਕਰ ਲੈਂਦੇ ਨੇ, ਫਿਰ ਉਹਨਾਂ ਨੂੰ ਕਿਸਾਨੀ ਦਾ ਫਿਕਰ ਆ ਜਾਂਦਾ।
ਹੂੰ
ਉਸ ਮਾਈਕ ਤੇ ਬੋਲਦੇ ਨੇ ਕਿ ਨਾ ਜੀ ਇਹ ਮੰਦਭਾਗਾ ਜੀ, ਕੇਂਦਰ ਨੂੰ ਗੱਲ ਸੁਣਨੀ ਚਾਹੀਦੀ ਹੈ, ਅਸੀਂ ਅਪੀਲ ਕਰਦੇ ਹਾਂ ਜੀ ਕੇਂਦਰ ਗੱਲ ਕਰੇ ਜੀ, ਕੀ ਸਪੀਕਰ, ਕੀ ਮੁੱਖ ਮੰਤਰੀ, ਕੀ ਪ੍ਰਧਾਨ ਪਾਰਟੀਆਂ ਦੇ ਸਾਰੇ।
ਪਰ ਧਰਾਤਲ ਤੇ ਕੋਈ ਵੀ ਪਾਰਟੀ, ਕੋਈ ਵੀ ਧਿਰ, ਕੋਈ ਵੀ ਰਾਜਨੀਤਿਕ ਨੁਮਾਇੰਦਾ ਕਿਸਾਨੀ ਦੇ ਲਈ ਪਹਿਰੇਦਾਰੀ ਕਰਦਾ ਮੈਨੂੰ ਨਜ਼ਰ ਨਹੀਂ ਆਇਆ ਕਿ ਕਿਸੇ ਨੇ ਦਿੱਲੀ ਕੰਨੀ ਨੂੰ ਮੂੰਹ ਕਰਕੇ ਕਿਹਾ ਹੋਵੇ ਕਿ ਲਓ ਜੀ ਅਸੀਂ ਆ ਗਏ, ਨਹੀਂ ਤਾਂ ਅਸੀਂ ਬੈਠੇ।
ਨਜ਼ਰ ਨਹੀਂ ਆਉਂਦਾ।
ਚੰਗਾ ਹੁੰਦਾ 111 ਦੀ ਥਾਂ ਤੇ ਪੰਜਾਬ ਦੇ 111 ਲੀਡਰ ਬੈਠ ਜਾਂਦੇ ਕਿਸਾਨਾਂ ਦੀ ਥਾਂ ਤੇ ਮਰਨ ਵਰਤ ਤੇ,
ਸਹੀ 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 ਬਿਲਕੁਲ।
ਕਿ ਭਾਈ ਅਸੀਂ ਬਹਿੰਦੇ ਹਾਂ ਜੇ ਤੁਸੀਂ ਨਹੀਂ ਸੁਣਦੇ। ਕਿਸੇ ਮਤਲਬ ਪੰਜਾਬ ਦੇ 112 ਬੰਦੇ ਮਰਨ ਵਰਤ ਤੇ ਬੈਠ ਰਹੇ ਹੋਣ ਤੇ ਪਿਛਲੇ 11 ਦਿਨਾਂ ਤੋਂ ਲੋਕ ਘਰ-ਬਾਰ ਛੱਡ ਕੇ ਸੜਕਾਂ ਤੇ ਹੋਣ
ਹੂੰ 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 ਹੂੰ
ਤੇ ਮੁੱਖ ਮੰਤਰੀ ਸਾਹਿਬ ਇੱਕ ਸ਼ਾਹੀ ਮਹਿਲਨੁਮਾ ਹੋਟਲ ਦਾ ਉਦਘਾਟਨ ਕਰ ਰਹੇ ਨੇ ਤੇ ਲੋਕਾਂ ਨੂੰ ਠਾਠ ਨਾਲ ਦੱਸ ਰਹੇ ਨੇ ਕਿ ਲਓ ਜੀ ਹੁਣ ਰਾਜਸਥਾਨ ਨਾ ਜਾਇਓ, ਇੱਥੇ ਕਰ ਲਿਓ ਵਿਆਹ। ਕਮਰੇ ਦਾ ਕਿਰਾਇਆ, ਇੱਕ ਰਾਤ ਦੇ ਕਮਰੇ ਦਾ ਕਿਰਾਇਆ 45,000 ਤੋਂ ਲੈ ਕੇ 5 ਲੱਖ ਹੈ।
ਜੀ ਜੀ।
ਇਹ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਮੁੱਖ ਮੰਤਰੀ ਸਾਹਿਬ ਨੇ ਉਦਘਾਟਨ ਕੀਤਾ।
ਆਮ ਆਦਮੀ ਮੁੱਖ ਮੰਤਰੀ।
ਇਹ ਪ੍ਰਕਿਰਿਆ ਜਿੱਥੇ ਹੋਵੇ ਫਿਰ ਉੱਥੇ ਲੋਕਾਂ ਨੂੰ ਆਪਣੀ ਲੜਾਈ ਆਪ ਹੀ ਲੜਨੀ ਪਊਗੀ। ਹੁਣ ਹਾਂ, ਇਹਦੇ ਵਿੱਚ ਇੱਕ ਸਵਾਲ ਹੋਰ ਖੜਾ ਕਿ 111 ਕਿਸਾਨਾਂ ਦੇ ਬੈਠਣ ਨਾਲ ਕਿਤੇ ਅੰਦੋਲਨ ਦੀ ਤਾਕਤ ਤਾਂ ਨਹੀਂ ਵੰਡੀ ਜਾਊਗੀ?
ਜੀ ਜੀ।
ਕਿਤੇ ਇੱਕ ਤੇ ਡੱਲੇਵਾਲ ਕੰਨੀ ਨੂੰ ਭੱਜੂਗੀ, ਕੁਝ ਤਰ੍ਹਾਂ 111 ਕੰਨੀ ਨੂੰ ਭੱਜਣਗੇ। ਹੈ ਪਿੰਡਾਂ ਵਾਲੇ ਜਿਹੜੇ ਹੁਣ ਤੱਕ ਡੱਲੇਵਾਲ ਲਈ ਗੁਰੂ ਘਰਾਂ 'ਚ ਅਰਦਾਸਾਂ ਕਰ ਰਹੇ ਸੀ, ਹੁਣ ਆਪਣੇ ਆਪਣੇ ਜੀ ਲਈ ਕਰਨਗੇ। ਜਿਹੜੇ ਜਿਹੜੇ ਉਹਨਾਂ ਦੇ ਪਿੰਡ ਦਾ ਬੈਠਾ, ਪਰਿਵਾਰਕ ਮੈਂਬਰਾਂ ਨੂੰ ਆਪਣਿਆਂ ਦਾ ਫਿਕਰ ਪੈ ਜਾਊਗਾ, ਜਥੇਬੰਦੀਆਂ ਨੂੰ ਆਪਣੇ ਬੰਦੇ ਬਿਠਾਏ ਨੇ, ਸਾਰੀਆਂ ਜਥੇਬੰਦੀਆਂ ਨੂੰ ਤੇ ਉਹਨਾਂ ਨੂੰ ਆਪਣੇ ਆਪਣੇ ਦਾ ਫਿਕਰ ਹੋਊਗਾ।
ਜੀ ਜੀ।
ਮੈਡੀਕਲ ਸਹੂਲਤਾਂ ਦੇਣ ਵਾਲਿਆਂ ਨੂੰ ਕਦੇ ਡੱਲੇਵਾਲ ਸਾਹਿਬ ਕੰਨੀ ਨੂੰ ਭੱਜਣਾ ਪੈਣਾ, ਕਦੇ ਇੱਧਰ ਨੂੰ ਭੱਜਣਾ ਪੈਣਾ। ਦੋਵਾਂ ਦੇ ਵਿਚਾਲੇ 1 ਕਿਲੋਮੀਟਰ 1.25 ਕਿਲੋਮੀਟਰ ਦਾ ਫਰਕ ਹੈ, ਇੱਕ ਉਸ ਸਿਰੇ ਤੇ ਬੈਠੇ, ਇੱਕ ਉਸ ਸਿਰੇ ਤੇ ਬੈਠਾ।
ਜੀ ਜੀ।
ਦੂਸਰੇ ਪਾਸੇ ਇਹ 111 ਕਿਸਾਨ ਜਦੋਂ ਦਿੱਲੀ ਕੰਨੀ ਨੂੰ ਮੂੰਹ ਕਰਕੇ ਉਸ ਥਾਂ ਤੇ ਆ ਕੇ ਬੈਠੇ ਜਿੱਥੇ ਹਰਿਆਣਾ ਨੇ ਕੰਡਿਆਲੀ ਤਾਰ ਲਾ ਕੇ ਕੰਧਾਂ ਕਰਕੇ ਬੈਰੀਕੇਡ ਕਰਕੇ ਪਿੱਛੇ ਪੁਲਿਸ ਖੜੀ ਸੀ, ਹਰਿਆਣੇ ਦੀ ਪੁਲਿਸ ਆਪਣੇ ਹੀ ਲਾਏ ਬੈਰੀਕੇਡ ਟੱਪ ਕੇ ਪੰਜਾਬ ਦੀ ਹੱਦ ਚ ਆ ਖਲੋਤੀ।
ਅੱਛਾ।
ਗਾਂਹ ਵੱਧ ਕੇ ਆ ਕੇ ਆ ਖਲੋਤੀ, ਕਹਿਣ ਕਿਸਾਨਾਂ ਦੇ ਮੂਹਰੇ ਆ ਕੇ ਖੜੀ ਕਿ ਇੱਥੇ ਨਹੀਂ ਬੈਠਣ ਦੇਣਾ, ਸਮਝਾ ਲਓ, ਮਨਾ ਲਓ, ਡਰਾ ਲਓ। ਪੁਲਿਸ ਦਾ ਤਰੀਕਾ ਜਿਹੜਾ ਮਰਜ਼ੀ ਹੋਵੇ ਡਰਾਉਣ ਵਾਲਾ ਹੀ ਹੁੰਦਾ।
ਹੂੰ ਹੂੰ ਹੂੰ
ਤੇ ਸਾਡੀ ਸਰਕਾਰ ਕਿੱਥੇ ਸੁੱਤੀ ਪਈ ਹੈ?
ਹੂੰ
ਸਰਕਾਰ ਕਿਉਂ ਨਹੀਂ ਕਹਿੰਦੀ ਕਿ ਭਰਾਵਾ ਹੁਣ ਅੰਦੋਲਨ ਵੀ ਨਹੀਂ ਕਰਨ ਦੋਗੇ ਤੁਸੀਂ ਇਹਨਾਂ ਨੂੰ, ਆਪਣੀ ਧਰਤੀ ਤੇ ਵੀ ਨਹੀਂ ਕਰਨ ਦੋਗੇ ਸਾਡੀ, ਤੁਸੀਂ ਦਿੱਲੀ ਵੀ ਨਹੀਂ ਜਾਣ ਦੇ ਰਹੇ।
ਹੂੰ ਹੂੰ
ਸੋ ਇਹ ਸਥਿਤੀ 'ਚ ਉਹਨਾਂ ਦੀ ਧੱਕੇਸ਼ਾਹੀ ਲਗਾਤਾਰ ਵੱਧ ਰਹੀ ਹੈ ਤੇ ਸਾਡੀ ਸਰਕਾਰ ਅੱਖਾਂ ਮੀਚ ਕੇ ਬੈਠੀ ਹੈ। ਅਜਿਹਾ ਕਿਹੜਾ ਡਰ ਹੈ ਮਾਨ ਸਾਹਿਬ ਨੂੰ ਅਮਿਤ ਸ਼ਾਹ ਦਾ ਜਾਂ ਮੋਦੀ ਦਾ, ਸਮਝ ਤੋਂ ਪਰੇ ਹੈ ਕਿ ਤੁਸੀਂ ਕੁਸਕਦੇ ਵੀ ਨਹੀਂ।
ਹੂੰ ਜੀ। ਹੂੰ
ਦੂਸਰੇ ਪਾਸੇ SKM ਨਾਲ ਲਗਾਤਾਰ ਵਾਰਤਾ ਚੱਲ ਰਹੀ ਸੀ। ਮੋਗੇ ਦੀ ਰੈਲੀ ਤੋਂ ਬਾਅਦ ਵੱਡਾ ਇਕੱਠ ਹੋ ਗਿਆ ਸੀਗਾ, ਇੱਕ ਤਾਕਤ ਵੱਧਦੀ ਨਜ਼ਰ ਆ ਰਹੀ ਸੀ, ਦਬਾਅ ਦੀ ਰਾਜਨੀਤੀ ਸ਼ੁਰੂ ਹੋ ਗਈ ਸੀ ਅੰਦੋਲਨਾਂ ਦੀ। ਉਹ ਸਭ ਦੇ ਦਰਮਿਆਨ 111 ਕਿਸਾਨਾਂ ਨੂੰ ਬਿਠਾਉਣਾ, ਕਿਤੇ ਇਹ ਤਾਂ ਨਹੀਂ ਫੇਰ ਫਿਕਰ ਕਿ SKM ਦੇ ਆਉਣ ਨਾਲ ਉਹ ਚਿਹਰੇ ਮੋਹਰੇ ਨਾ ਬਣ ਜਾਣ, ਅੰਦੋਲਨ ਸਾਡੇ ਹੀ ਹੱਥ 'ਚ ਰਹੇ, ਝੰਡਾ ਸਾਡੇ ਕੋਲੇ ਰਹੇ, ਕੰਟਰੋਲ ਸਾਡੇ ਕੋਲੇ ਰਹੇ।
ਹੂੰ
ਤੇ SKM ਨੂੰ ਵੀ ਇਸ ਗੱਲ ਦਾ ਖਦਸ਼ਾ ਹੈ ਕਿ ਦੋ ਬੈਠਕਾਂ 'ਚ ਗੱਲ ਤਾਂ ਇਹ ਤੁਰੀ ਸੀ ਕਿ ਆਪਾਂ ਮਿਲ ਕੇ ਚੱਲਣਾ, ਅਸੀਂ ਤਾਂ ਇਹਨਾਂ ਦੇ ਪ੍ਰੋਗਰਾਮ ਪੁਰਾਣੇ ਪ੍ਰਵਾਨ ਕਰ ਲਏ, ਪਰ ਇਹ ਫਿਰ ਬਿਨਾਂ ਦੱਸੇ ਇੱਕ ਪ੍ਰੋਗਰਾਮ ਆਪਣਾ ਐਲਾਨ ਰਹੇ ਨੇ, ਸਾਡੇ ਨਾਲ ਇਹਦੀ ਰਾਏ ਕਿਉਂ ਨਹੀਂ ਹੋਈ?
ਹੂੰ ਹੂੰ
ਫਿਰ ਇਹ ਸਭ ਦੇ ਬਾਵਜੂਦ ਵੀ ਉਹ ਕਹਿੰਦੇ 18 ਤਰੀਕ ਨੂੰ ਅਸੀਂ ਮਿਲਾਂਗੇ, 18 ਤਰੀਕ ਨੂੰ ਸਾਡੀ ਬੈਠਕ ਤੈਅ ਹੈ, ਬੈਠਕ ਕਰਾਂਗੇ।
ਇਹ ਸਭ ਦੇ ਦਰਮਿਆਨ ਸਭ ਤੋਂ ਵੱਡਾ ਪਹਿਲੂ ਇਹ ਹੈ ਕਿ ਡੱਲੇਵਾਲ ਹੋਰੀ ਜਿਹੜੀਆਂ ਮੰਗਾਂ ਨੂੰ ਲੈ ਕੇ ਮਰਨ ਤੇ ਬੈਠੇ ਨੇ, ਉਹ ਤੋਂ ਬਿਨਾਂ ਉਹ ਮਰਨ ਵਰਤ ਛੱਡਣ ਲਈ ਤਿਆਰ ਨਹੀਂ। ਉਹਦੇ ਲਈ ਚਾਰਜੋਈ ਹੁੰਦੀ ਕਿਤੇ ਵੀ ਨਜ਼ਰ ਨਹੀਂ ਆ ਰਹੀ। ਉਹ ਸਥਿਤੀ ਬਹੁਤ ਫਿਕਰਮੰਦੀ ਵਾਲੀ।
ਜੀ ਬਿਲਕੁਲ ਬਿਲਕੁਲ, ਜਿਵੇਂ ਤੁਸੀਂ ਅਖੀਰਲੀ ਗੱਲ ਦੱਸੀ ਹੈ ਨਾ ਵੀ ਉਹਦੇ ਲਈ ਚਾਰਜੋਈ ਹੁੰਦੀ ਕਿਤੇ ਨਜ਼ਰ ਨਹੀਂ ਆ ਰਹੀ। ਪਤਾ ਨਹੀਂ ਇਹ ਕਿਸਾਨੀ ਅੰਦੋਲਨ ਦੇ ਦਰਮਿਆਨ ਚੱਲ ਰਹੀ ਸਿਆਸਤ ਅੱਜ ਕਿਸਾਨ ਲੀਡਰਾਂ ਦੀ ਸਿਆਸਤ ਦੇ ਵਿੱਚੋਂ ਨਿਕਲੀਆਂ ਚੀਜ਼ਾਂ ਨੇ ਜਾਂ ਜਿਵੇਂ ਵੀ ਨੇ, ਪਰ ਇੱਕ ਚੀਜ਼ ਬੜੀ ਅਹਿਮ ਹੈ, ਇੱਕ ਤਾਂ ਜਿਹੜੀ ਲੀਡਰਾਂ ਵਾਲੀ ਤੁਸੀਂ ਗੱਲ ਕਹੀ ਹੈ, ਦੂਜਾ ਪੰਜਾਬ ਸਰਕਾਰ ਵਾਲੀ ਗੱਲ ਕਿ ਪੰਜਾਬ ਦੀ ਟੈਰੀਟਰੀ ਦੇ ਵਿੱਚ ਵੀ ਆ ਕੇ ਦੂਜੀ ਰਾਜ ਦੀ ਪੁਲਿਸ ਨੂੰ, ਸਾਡਾ ਕਿਸਾਨ ਤਾਂ ਉੱਧਰ ਜਾ ਨਹੀਂ ਸਕਦਾ ਪਰ ਉਹਨਾਂ ਦੀ ਪੁਲਿਸ ਇੱਧਰ ਆ ਸਕਦੀ ਹੈ। ਕਮਾਲ ਦਾ ਇਹ ਲਾਅ ਐਂਡ ਆਰਡਰ ਹੈ, ਸੰਭਾਲ ਰਹੇ ਨੇ। ਅਗਲੀ ਗੱਲ ਕਰੀਏ ਪੰਜਾਬ ਸਰਕਾਰ ਤੋਂ, ਕੋਈ ਪੰਜਾਬ ਦੇ ਖਜ਼ਾਨੇ ਦੀ ਫਿਕਰ ਤਾਂ ਕਰਦੇ ਰਹੇ ਕਿ ਪੰਜਾਬ ਸਿਰ ਇੰਨਾ ਕਰਜ਼ਾ ਚੜ੍ਹ ਗਿਆ, ਇੰਨੇ 100 ਕਰੋੜ ਦਾ ਹੋ ਗਿਆ, ਇੰਨੇ ਹਜ਼ਾਰ ਕਰੋੜ ਦਾ ਹੋ ਗਿਆ, ਇੰਨੇ ਲੱਖ ਕਰੋੜ ਦਾ ਹੋ ਗਿਆ। ਹੁਣ ਚੋਣਾਂ ਦਿੱਲੀ ਹੋ ਰਹੀਆਂ ਨੇ, ਕਹਿੰਦੇ ਖਰਚਾ ਫਿਰ ਵੀ ਪੰਜਾਬ ਦੀ ਜੇਬ 'ਚ ਹੀ ਹੋ ਰਿਹਾ ਜੀ।
ਪ੍ਰਵੀਨ ਜੀ, ਦਿੱਲੀ ਦੀਆਂ ਚੋਣਾਂ ਤੇ ਆਮ ਆਦਮੀ ਪਾਰਟੀ ਦੇ ਵਰਕਰ, ਲੀਡਰ, MLA, ਮੰਤਰੀ, ਸੰਤਰੀ ਸਾਰੇ ਦਿੱਲੀ ਝੌਂਕੇ ਨੇ ਔਰ ਇਹਦੇ ਵਿੱਚ ਕੋਈ ਦੋ ਰਾਏ ਨਹੀਂਗਾ ਕਿ ਪੰਜਾਬ ਤੋਂ ਫੰਡ ਦੇ ਰੂਪ ਦੇ ਵਿੱਚ, ਸਹਿਯੋਗ ਦੇ ਰੂਪ ਦੇ ਵਿੱਚ, ਹੈ ਨਾ, ਵਸੂਲੀ ਦੇ ਰੂਪ 'ਚ ਪੈਸਾ ਦਿੱਲੀ ਨਾ ਜਾ ਰਿਹਾ ਹੋਵੇ। ਹਾਂ, ਤਰੀਕੇ ਵੱਖੋ ਵੱਖ ਹੋ ਸਕਦੇ ਨੇ, ਉਹਦਾ ਢੰਗ ਵੱਖੋ ਵੱਖ ਹੋ ਸਕਦਾ। ਮੈਨੂੰ ਯਾਦ ਹੈ ਜਦੋਂ ਪੰਜਾਬ ਦੇ MLAਆਂ ਨੂੰ, ਪੰਜਾਬ ਦੇ ਲੀਡਰਾਂ ਨੂੰ, ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ, ਚੇਅਰਮੈਨਾਂ ਨੂੰ ਦਿੱਲੀ ਸੰਬੋਧਨ ਕੀਤਾ ਜਾ ਰਿਹਾ ਸੀ, ਸਟੇਜ ਤੇ ਅਮਨ ਅਰੋੜਾ ਵੀ ਸੀ, ਸਟੇਜ ਤੇ ਭਗਵੰਤ ਮਾਨ ਵੀ ਸੀ, ਕੇਜਰੀਵਾਲ ਵੀ ਸੀ। ਸੰਦੀਪ ਪਾਠਕ ਨੇ ਕਿਹਾ ਸੀ ਕਿ ਜਦੋਂ ਵੀ ਦਿੱਲੀ ਨੂੰ ਲੋੜ ਪੈਂਦੀ ਅਸੀਂ ਪੰਜਾਬ ਕੰਨੀ ਦੇਖਦੇ ਹਾਂ। ਉਹ ਇਹਦੇ ਅਰਥ ਦੱਸੋ ਮੈਨੂੰ ਕੀ ਨੇ ਇਹਦਾ ਤੁਸੀਂ ਚਾਹੁੰਦੇ ਸੀ ਕਿ ਤਨ ਵੀ, ਮਨ ਵੀ, ਧਨ ਵੀ ਸਾਰਾ ਪੰਜਾਬ ਵਾਲਿਓ ਤੁਸੀਂ ਦੇਣਾ।
ਜੀ।
ਸਰਕਾਰੀ ਤੌਰ ਤੇ ਤਾਂ ਅਸੀਂ ਦੇਖੇ ਨੇ ਕਿ ਇਸ਼ਤਿਹਾਰ ਪੰਜਾਬ ਦੇ ਕਿੱਥੇ ਲੱਗ ਰਹੇ ਨੇ, ਬੋਰਡ ਕਿੱਥੇ ਲੱਗ ਰਹੇ ਨੇ, ਚੌਪਰ ਕਿੱਥੇ ਉੱਡ ਰਿਹਾ, ਉਹ ਸਰਕਾਰੀ ਖਜ਼ਾਨੇ ਚੋਂ ਸਿੱਧੀ ਅਦਾਇਗੀਆਂ ਹੁੰਦੀਆਂ ਰਹੀਆਂ ਨੇ ਆਮ ਆਦਮੀ ਪਾਰਟੀ ਦੇ ਪ੍ਰਚਾਰ ਲਈ ਉਹ ਸਾਰਾ ਵਰਤਾਰਾ ਲੰਮਾ ਰਿਹਾ, ਪਰ ਉਹ ਤੋਂ ਗਾਂਹ ਵਧਦਾ ਮੈਂ ਅੱਜ ਦੀ ਤਰੀਕ ਦੇ ਵਿੱਚ ਜਦੋਂ ਦੇਖਦਾ ਤਾਂ ਮੈਂ ਲਗਾਤਾਰ ਇਸ ਪਿਛਲੇ 3 ਸਾਲਾਂ ਤੋਂ ਹੀ ਗੱਲ ਕਰਦਾ ਆਇਆ ਕਿ ਪੰਜਾਬ ਸਰਕਾਰ ਕੋਈ ਵੀ ਇਵੈਂਟ ਕਰਦੀ ਆ ਤਾਂ ਇਵੈਂਟ ਮੈਨੇਜਮੈਂਟ ਦਿੱਲੀ ਦੀ ਕੰਪਨੀ ਹੁੰਦੀ ਆ।
ਜੀ। ਬਿਲਕੁਲ ਸਹੀ ਹੈ।
ਹਰ ਚਾਹੇ ਉਹ ਸਾਈਕਲ ਰੈਲੀ ਕੀਤੀ, ਚਾਹੇ ਉਹ 1 ਨਵੰਬਰ ਵਾਲੀ ਲੁਧਿਆਣੇ ਦੇ ਵਿੱਚ ਉਹ ਗੱਲਬਾਤ ਵਾਲਾ ਹਵਾਲੇ ਨਾਲ ਕੀਤਾ, ਹੈ ਨਾ, ਚਾਹੇ ਕੋਈ ਇਵੈਂਟ ਹੋਰ ਕੀਤਾ, ਚਾਹੇ ਰੋਡ ਸ਼ੋਅ ਕੀਤਾ, ਮੈਨੇਜਮੈਂਟ ਸਾਰਾ ਦਿੱਲੀ ਦੀਆਂ ਕੰਪਨੀਆਂ ਕੋਲ। ਆ ਕੱਲ ਜਿਹੜਾ ਕਰੋੜਾਂ ਦੇ ਸ਼ਾਹੀ ਮਹਿਲ ਜਿੱਥੇ ਰਾਣੀਆਂ ਰਹਿੰਦੀਆਂ ਸੀ, ਉਹ ਜਿਹੜੇ ਹੋਟਲ ਦਾ ਉਦਘਾਟਨ ਕੀਤਾ ਨਾ ਪਟਿਆਲੇ 'ਚ, ਉਹਦੀ ਮੁਰੰਮਤ ਦਾ ਸਾਰਾ ਕਾਰੋਬਾਰ ਵੀ, ਕੰਮਕਾਰ ਵੀ ਦਿੱਲੀ ਦੀ ਕੰਪਨੀ ਨੂੰ ਸੀ।
ਅੱਛਾ, ਠੀਕ ਆ।
ਸੋ ਇਸ ਲਈ ਇਸ ਦਿੱਲੀ ਦੀਆਂ ਕੰਪਨੀਆਂ ਦੇ ਰਾਹੀਂ ਪੈਸਾ ਵੀ ਦਿੱਲੀ ਗਿਆ। ਹੁਣ ਇਹ ਆਪੇ ਹਿਸਾਬ ਕਿਤਾਬ। ਅੱਛਾ, ਵੈਸੇ MLA ਨੂੰ ਵੀ ਹਦਾਇਤ ਹੈ ਕਿ ਤੁਸੀਂ ਆਪਣੀ ਤਨਖਾਹ ਚੋਂ ਚਾਹੇ 1000 ਰੁਪਈਆ, ਕੋਈ 2000 ਦਿੰਦਾ, ਕੋਈ 3000 ਦਿੰਦਾ, ਕੋਈ 1500 ਦਿੰਦਾ, ਇਹ ਪਾਰਟੀ ਫੰਡ ਹੈ ਜੀ, ਉਹ ਤਨਖਾਹ ਚੋਂ ਹੈ।
ਪਰ ਇੱਥੇ ਸਾਰਿਆਂ ਨੂੰ ਪਤਾ ਕਿ ਜਿਹੜੇ ਭ੍ਰਸ਼ਟਾਚਾਰ ਨੂੰ ਮੁਕਾਉਣ ਦੇ ਨਾਂ ਤੇ, ਜਿਹੜੇ ਮਾਫੀਆ ਰਾਜ ਨੂੰ ਮੁਕਾਉਣ ਦੇ ਨਾਂ ਤੇ ਆਮ ਆਦਮੀ ਪਾਰਟੀ ਪੰਜਾਬ ਦੀ ਸੱਤਾ ਚ ਆਈ ਸੀ, ਉਸ ਦੇ ਵਿੱਚ ਰੱਤਾ ਵੀ ਖੜੋਤ ਨਹੀਂ ਆਈ। ਕੀ ਰੇਤ ਮਾਫੀਆ, ਕੀ ਸ਼ਰਾਬ ਮਾਫੀਆ, ਕੀ ਕੇਬਲ ਮਾਫੀਆ, ਕੀ ਟਰਾਂਸਪੋਰਟ ਮਾਫੀਆ, ਹੈ ਨਾ, ਹਰ ਤਰ੍ਹਾਂ ਦਾ ਧੰਦਾ ਪਹਿਲਾਂ ਵਾਂਗੇ ਚੱਲ ਰਿਹਾ। ਕੀ ਕੋਰਟ ਕਚਹਿਰੀ ਰਿਸ਼ਵਤ, ਕੀ ਥਾਣੇ ਰਿਸ਼ਵਤ, ਸਾਰਾ ਕੁਝ ਪਹਿਲਾਂ ਨਾਲੋਂ ਵੱਧ ਕੇ ਚੱਲ ਰਿਹਾ। ਤੇ ਪੰਜਾਬ ਦੀ ਸੱਤਾਧਾਰੀ ਧਿਰ ਦੇ 80% MLA ਇਸ ਗੱਲੋਂ ਰੋਣਾ ਰੋ ਰਹੇ ਨੇ ਕਿ ਬਾਈ ਸਭ ਕੁਝ ਚੱਲੀ ਜਾਂਦਾ, ਸਾਨੂੰ ਤਾਂ ਵੀ ਨਹੀਂ ਚੋਗਾ ਮਿਲਦਾ। ਤੇ ਜੇ ਉਹਨਾਂ ਨੂੰ ਨਹੀਂ ਮਿਲਦਾ ਫਿਰ ਕੌਣ ਚੁੱਗ ਰਿਹਾ?
ਜੀ ਬਿਲਕੁਲ।
ਉਹ ਚੋਗਾ ਜਾ ਕਿੱਥੋਂ ਰਿਹਾ? ਕਿਸਾਨ ਤਾਂ ਸ਼ੰਭੂ ਤੇ ਖਨੌਰੀ ਤੋਂ ਟੱਪ ਨਹੀਂ ਸਕਦਾ, ਚੋਗਾ ਟੱਪੀ ਜਾਂਦਾ।
ਬਿਲਕੁਲ ਬਿਲਕੁਲ ਸਹੀ ਹੈ।
ਤੇ ਉਹ ਇਸ ਲਈ ਉਹ ਦਿੱਲੀ ਦੇ ਵਿੱਚ ਹੁਣ ਚੋਣਾਂ ਲਈ ਵਰਤਿਆ ਜਾਣਾ, ਇਹ ਸਵਾਲ ਹੈ। ਹੋਰ ਛੱਡੋ, MLA chairman ਸਾਰੇ ਉੱਥੇ ਦਿੱਲੀ ਬੁਲਾ ਲਏ ਤੇ ਉਹਨਾਂ ਨੂੰ ਕਹਿਤਾ ਕਿ ਆਪਣੇ ਸਮਰਥਕਾਂ ਨੂੰ, ਵਰਕਰਾਂ ਨੂੰ, ਆਪਣੇ ਗੱਡੀਆਂ, ਕਾਰਾਂ ਸਾਰਾ ਕੁਝ ਲੈ ਕੇ ਆਓ, ਪਰ ਉਹਨਾਂ ਦੇ ਰਹਿਣ ਖਾਣ ਪੀਣ ਦਾ ਪ੍ਰਬੰਧ ਵੀ ਤੁਸੀਂ ਆਪੇ ਕਰਨਾ।
ਉਹ ਅੱਛਾ, ਇਹ ਉਹਨਾਂ ਕਰਨ ਜੋਗੇ ਵੀ ਹੈ ਨਹੀਂ।
ਮਤਲਬ ਲੈ ਦੇ ਕੇ ਸਾਰਾ ਖਰਚਾ ਦਿੱਲੀ ਚੋਣਾਂ ਦਾ ਆਮ ਆਦਮੀ ਪਾਰਟੀ ਪੰਜਾਬ ਦੇ ਸਿਰ ਤੋਂ ਕੱਢਣ ਨੂੰ ਫਿਰਦੀ ਹੈ। ਇਹ ਨਹੀਂਗਾ ਕਿ ਬਾਕੀ ਪਾਰਟੀਆਂ ਫੰਡ ਨਹੀਂ ਲਾਉਂਦੀਆਂ ਹੁੰਦੀਆਂ ਆਪਣੀਆਂ ਪਾਰਟੀਆਂ ਜਾਂ ਕੁਝ, ਪਰ ਆਹ ਤਰੀਕਾ ਉਹ ਕਈ ਵਾਰ ਮਤਲਬ ਕਿ ਪੁਲਿਸ ਦੇ ਵਿੱਚ ਕਈ ਵਾਰ ਦੇਖਣ ਨੂੰ ਸੁਣਨ ਨੂੰ ਮਿਲ ਜਾਂਦਾ ਕਿ ਥਾਣੇਦਾਰ ਬਾਜ਼ਾਰ ਦੇ ਵਿੱਚ ਆ ਕੇ ਬੜੇ ਵਪਾਰੀਆਂ ਕਾਰੋਬਾਰੀਆਂ ਨੂੰ ਕਹਿੰਦਾ ਕਿ ਬੜੇ ਸਾਹਿਬ ਦੇ ਜੀ ਆਹ ਸਮਾਗਮ ਆ ਗਿਆ, ਉਹਦੇ ਲਈ ਇੰਨੇ ਪੈਸੇ ਦੀ ਸਾਨੂੰ ਲੱਗੀ ਜੀ, ਅਸੀਂ ਇਕੱਠਾ ਕਰਕੇ ਦੇਣਾ। ਜੇ ਉੱਪਰੋਂ 50,000 ਆਇਆ ਹੋਵੇ ਤਾਂ ਥੱਲੇ ਤੱਕ ਲੱਖ ਹੋ ਜਾਂਦਾ, ਬਾਜ਼ਾਰ ਤੱਕ ਜਾਂਦੇ ਜਾਂਦੇ 2 ਲੱਖ ਹੋ ਜਾਂਦਾ। ਉਹ ਕਹਿੰਦੇ ਵਾਰ-ਵਾਰ ਕੌਣ ਮੰਗੂਗਾ, ਇਕੱਠਾ ਮੰਗ ਕੇ ਰੱਖ ਲਓ, ਫਿਰ ਦੁਬਾਰਾ ਵੀ ਦੇਣਾ ਹੁੰਦਾ। ਸੋ ਕੀ ਹੁਣ ਇਹ ਪ੍ਰਕਿਰਿਆ ਤੇ ਆ ਗਈ ਆਮ ਆਦਮੀ ਪਾਰਟੀ? ਇੰਜ ਪੰਜਾਬ ਨੂੰ ਹੁੰਝਿਆ ਜਾ ਰਿਹਾ, ਸਰਕਾਰੀ ਖਜ਼ਾਨਾ ਵੀ, 2 ਨੰਬਰ ਦਾ ਖਜ਼ਾਨਾ ਵੀ, MLAਆਂ ਦੀ, ਚੇਅਰਮੈਨਾਂ ਦੀ ਜੇਬ ਵੀ, ਕਿੱਥੋਂ ਕਿੱਥੋਂ ਕੱਢੋਗੇ? ਸੋ ਦਿੱਲੀ ਦੀਆਂ ਚੋਣਾਂ ਆਮ ਆਦਮੀ ਪਾਰਟੀ ਪੰਜਾਬ ਦੀ ਜੇਬ ਦੇ ਸਿਰ ਤੇ ਲੜ ਰਹੀ ਹੈ।
ਜੀ ਬਿਲਕੁਲ। ਤੇ ਜਿਹੜੇ ਕੋਠੀਆਂ ਛੁਡਵਾਉਣ ਦੀਆਂ ਗੱਲਾਂ ਕਰਦੇ ਸੀਗੇ ਕਿ ਫਲਾਂ ਲੀਡਰ ਇੰਨੇ ਸਾਲਾਂ ਤੋਂ ਕੋਠੀ ਮੱਲੀ ਬੈਠਾ, ਫਲਾਂ ਲੀਡਰ ਇੰਨੇ, ਉਹਨਾਂ ਨੇ ਸਾਰਾ ਅਮਲਾ ਫਾਲਾ ਹੀ ਢੋਲਿਆ ਉੱਥੇ, ਸਰਕਾਰ ਹੀ ਸਾਰੀ ਢੋਲੀ ਉੱਥੇ। ਜੇ ਕੋਠੀਆਂ ਦਾ ਦੁੱਖ ਸੀਗਾ, ਹੁਣ ਸਰਕਾਰ ਢੋਈ ਦਾ ਕੋਈ ਦੁੱਖ ਨਹੀਂਗਾ, ਜਿਹੜੇ ਪੈਸਾ ਖਰਚਾ ਜਾ ਰਿਹਾ ਉਹਦਾ ਕੋਈ ਦੁੱਖ ਨਹੀਂਗਾ। ਜਾਂਦੇ ਜਾਂਦੇ ਗੱਲ ਕਰੀਏ ਦਿੱਲੀ ਚੋਣਾਂ ਦੀ, ਇਸੇ ਦਰਮਿਆਨ ਭਾਜਪਾ ਨੇ ਕੇਜਰੀਵਾਲ ਨੂੰ ਕੈਂਚੀ ਮਾਰ ਦਿੱਤੀ ਹੈ ਇੱਕ ਬਹੁਤ ਤਕੜੀ। ਕਹਿੰਦੇ ਦਿੱਲੀ ਸ਼ਰਾਬ ਘੁਟਾਲੇ ਵਾਲਾ ਜਿੰਨ ਫਿਰ ਬੋਤਲ ਦੇ ਵਿੱਚੋਂ ਬਾਹਰ ਕੱਢ ਲਿਆ ਭਾਜਪਾ ਨੇ।
ਪ੍ਰਵੀਨ ਜੀ, ਦਿੱਲੀ ਸ਼ਰਾਬ ਘੁਟਾਲੇ ਦੇ ਮਾਮਲੇ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਘਿਰੀ, ਜਿਸ ਤਰ੍ਹਾਂ ਦਾ ਵਿਵਹਾਰ ਕੇਂਦਰੀ ਏਜੰਸੀਆਂ ਦਾ ਰਿਹਾ, ਉਸ ਤੇ ਸ਼ੰਕੇ ਸੋਭੇ ਵੀ ਹੁੰਦੇ ਰਹੇ, ਸਵਾਲ ਵੀ ਉੱਠਦੇ ਰਹੇ ਕਿ ਵੀ ਇਹ ਕੇਂਦਰ ਆਪਣੀ ਏਜੰਸੀਆਂ ਦੀ ਦੁਰਵਰਤੋਂ ਤਾਂ ਨਹੀਂ ਕਰ ਰਹੀ। ਪਰ ਕਈ ਤਰ੍ਹਾਂ ਨੇ ਕਿਹਾ ਕਿ ਜੇ ਕੋਈ ਮਤਲਬ ਪਹੁੰਚਾ ਫੜਾਉਂਦਾ ਤਾਂ ਹੀ ਕੋਈ ਉਂਗਲ ਫੜਦਾ, ਕਿਤੇ ਨਾ ਕਿਤੇ ਕੁਝ ਦਾਲ ਚ ਕਾਲਾ ਹੋਊਗਾ, ਤਾਂ ਹੀ ਇੱਥੇ ਤੱਕ ਸਥਿਤੀ ਆਈ। ਔਰ ਕਈ ਤਰ੍ਹਾਂ ਇਸੇ ਚੋਂ ਪੰਜਾਬ ਸਰਕਾਰ ਦੀ ਚੁੱਪ ਨੂੰ ਵੀ ਦੇਖਦੀ ਕਿ ਦਿੱਲੀ ਘੁਟਾਲੇ ਵਾਲੀਆਂ ਫਾਈਲਾਂ ਦੀ ਫੋਟੋ ਕਾਪੀ ਹੀ ਪੰਜਾਬ ਆਈ ਸੀ ਤੇ ਪੰਜਾਬ ਸਰਕਾਰ ਕਿਤੇ ਇਸੇ ਗੱਲੋਂ ਕਰਕੇ ਤਾਂ ਨਹੀਂ ਪੰਜਾਬ ਦੇ ਹੱਕ ਹੁੱਕਾਂ ਲਈ ਦਿੱਲੀ ਕੰਨੀ ਨੂੰ ਮੂੰਹ ਨਹੀਂ ਕਰਦੀ ਕਿ ਰਹਿਣ ਦੋ ਬਾਈ, ਕਿਤੇ ਇੱਧਰ ਨੂੰ ਨਾ ਨਜ਼ਲਾ ਗਿਰ ਜਾਵੇ ਦਿੱਲੀ ਸ਼ਰਾਬ ਘੁਟਾਲੇ ਦਾ, ਸਾਡੀ ਨਾ ਵਾਰੀ ਆ ਜਾਵੇ, ਕਿਉਂਕਿ ਕਈਆਂ ਦੇ ਨਾਮ ਉਸ ਲਿਸਟ 'ਚ ਪਏ ਨੇ। ਸੋ ਇਸ ਲਈ ਨੇ ਕਿਤੇ ਬਿੱਟੂ ਦੇ ਰਾਹੀਂ ਅਮਿਤ ਸ਼ਾਹ ਨੂੰ ਮੱਥਾ ਟੇਕਿਆ ਗਿਆ, ਇਹ ਵੀ ਸਵਾਲ ਖੜੇ ਨੇ ਬਹੁਤ।
ਚਲੋ, ਪਰ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਚਾਹੇ ਉਹ ਡਿਪਟੀ ਸੀਐਮ ਸੀ, ਚਾਹੇ ਸੀਐਮ ਸੀ, ਚਾਹੇ ਹੋਰ ਲੀਡਰ ਸੀ, ਉਹ ਕਿੰਨੇ ਘਿਰੇ ਅੰਦਰ ਰਹੇ, ਸਾਰਾ ਕੁਝ ਹੋਇਆ ਤੇ ਬਾਹਰ ਆ ਕੇ ਉਹਨਾਂ ਨੇ ਇਸ ਨੂੰ ਕੈਸ਼ ਕਰਨ ਦੇ ਲਈ ਵਿਚਾਰਾ ਬਣਨ ਦੀ ਕੋਸ਼ਿਸ਼ ਕੀਤੀ, ਪਰ ਉਹ ਗੱਲ ਜ਼ਿਆਦਾ ਬਣਦੀ ਦਿਖੀ ਨਹੀਂ। ਬੇਸ਼ੱਕ ਆਤਸ਼ੀ ਵਾਲੇ ਮਾਮਲੇ 'ਚ ਬੀਜੇਪੀ ਦੇ ਇੱਕ ਲੀਡਰ ਦੇ ਜੋ ਮਾੜੇ ਬੋਲ ਬੋਲੇ ਜਾ ਰਹੇ ਨੇ, ਉਹਦੇ ਕਰਕੇ ਆਤਸ਼ੀ ਦੀ ਪੋਜੀਸ਼ਨ ਚੰਗੀ ਮਜ਼ਬੂਤ ਦੱਸੀ ਜਾ ਰਹੀ ਹੈ। ਪਰ ਕੇਜਰੀਵਾਲ ਹੋਰੀ ਇਸ ਵਾਰ ਉਨੀ, ਮਤਲਬ ਉਹਨਾਂ ਦੀ ਪਾਰਟੀ ਪਹਿਲੀ ਵਾਲੀ ਸਥਿਤੀ 'ਚ ਨਜ਼ਰ ਨਹੀਂ ਆਉਂਦੀ, ਐਤਕੀਂ ਮੁਸ਼ਕਲ ਪੇਚ ਫਸਣਗੇ। ਉਸ ਪੇਚ ਨੂੰ ਹੋਰ ਮਜ਼ਬੂਤ ਕਰਨ ਦੇ, ਹੋਰ ਚੂੜੀ ਟਾਈਟ ਕਰਨ ਦੇ ਚੱਕਰ 'ਚ ਕੀ ਭਾਜਪਾ ਨੇ ਇਹ ਜਿੰਨ ਬਾਹਰ ਕੱਢਿਆ ਸ਼ਰਾਬ ਘੁਟਾਲੇ ਵਾਲਾ? ਬਕਾਇਦਾ ਤੌਰ ਤੇ ਗ੍ਰਹਿ ਮੰਤਰਾਲੇ ਵੱਲੋਂ ਮਨਜ਼ੂਰੀ ਦਿੱਤੀ ਗਈ ਹੈ ਕਿ ਮੁਕੱਦਮਾ ਚੱਲੂਗਾ। ਤੇ ਚਲੋ ਜਦੋਂ ਮੁਕੱਦਮਾ ਚੱਲੂਗਾ ਤਾਂ ਕੋਰਟ ਕਚਹਿਰੀਆਂ ਤੱਥਾਂ ਸਬੂਤਾਂ ਦੀ ਗੱਲ ਵੀ ਹੋਊਗੀ
ਜੀ।
ਪਰ ਐਨ ਚੋਣਾਂ ਦੇ ਨੇੜੇ ਆ ਕੇ ਮੁਕੱਦਮਾ ਚਲਾਉਣ ਨੂੰ ਇਸ ਨੂੰ ਕੀ ਬੀਜੇਪੀ ਰਾਜਨੀਤਿਕ ਚਾਲ ਵਜੋਂ ਦੇਖਦੀ ਹੈ? ਕੁਝ ਤਰ੍ਹਾਂ ਇਸ ਨੂੰ ਉਲਟਾ ਚਾਲ ਵੀ ਮਹਿਸੂਸ ਕਰ, ਉਹ ਕਹਿੰਦੇ ਕਿ ਹੋ ਸਕਦਾ ਕਿ ਕਿਤੇ ਉਲਟਾ ਨਾ ਪੈ ਜਾਵੇ ਬੀਜੇਪੀ ਨੂੰ ਇਹਦਾ, ਕਿ ਇਹਦੇ ਨਾਲ ਲੱਗੇ ਕਿ ਲੈ ਜੀ ਕੇਜਰੀਵਾਲ ਦਾ ਸੱਚਮੁੱਚ ਤੰਗ ਕਰ ਰਹੇ ਨੇ, ਹੈਨਾ। ਪਰ ਕੁਝ ਤਰ੍ਹਾਂ ਕਹਿੰਦੀ ਹੈ ਕਿ ਘੁਟਾਲਾ ਤਾਂ ਹੈਗਾ, ਉਹ ਕਿੱਥੇ ਤੱਕ ਹੋਇਆ, ਕਿਹਦੇ ਦਮ ਤੇ ਹੋਇਆ, ਇਹ ਜਾਂਚ ਹੋਣੀ ਚਾਹੀਦੀ ਹੈ। ਸੋ ਜੋ ਵੀ ਹੋਵੇ ਜੀ, ਦਿੱਲੀ ਦੀਆਂ ਚੋਣਾਂ ਦੇ ਵਿੱਚ ਇੱਕ ਵਾਰ ਫੇਰ ਸ਼ਰਾਬ ਘੁਟਾਲੇ ਦਾ ਜਿੰਨ ਬਾਹਰ ਆ ਗਿਆ। ਤੇ ਵੈਸੇ ਕਮਾਲ ਦਾ ਵਰਤਾਰਾ ਮੈਂ ਦੇਖ ਰਿਹਾ ਸੀਗਾ ਮਨੋਜ ਤਿਵਾੜੀ ਨੂੰ। ਮਨੋਜ ਤਿਵਾੜੀ ਕਹਿੰਦਾ ਜੀ ਕਿ ਇਹ ਡਰਾਮਾ ਕਰਦੇ ਨੇ, ਕਾਂਗਰਸ ਨਾਲ ਮਿਲ ਕੇ ਸਰਕਾਰ ਬਣਾਈ ਸੀ, ਹੈਨਾ, ਤੇ ਕਾਂਗਰਸ ਨਾਲ ਪਿਛਲੀਆਂ ਚੋਣਾਂ 'ਚ ਵੀ ਨੇੜੇ ਤੇੜੇ ਰਹੇ ਨੇ, ਐਮਪੀਆਂ 'ਚ ਵੀ, ਇਹ ਤਾਂ ਇੱਕੋ ਪਾਰਟੀਆਂ ਨੇ ਜੀ ਦੋਨੇ, ਹੈਨਾ। ਕੇਜਰੀਵਾਲ ਕਹਿੰਦਾ ਜੀ ਇਹ ਅੰਦਰ ਖਾਤੇ ਮੈਨੂੰ ਹਰਾਉਣ ਲਈ, ਮੈਂ ਦਿੱਲੀ ਨੂੰ ਇੰਨਾ ਸਵਰਗ ਬਣਾ ਰਿਹਾ, ਮੈਂ ਦਿੱਲੀ ਦੇ ਲੋਕਾਂ ਦੀ ਸੇਵਾ ਕਰ ਰਿਹਾ, ਮੈਨੂੰ ਭਜਾਉਣ ਦੇ ਲਈ ਅੰਦਰ ਖਾਤੇ ਜੀ ਭਾਜਪਾ ਤੇ ਕਾਂਗਰਸ ਦਾ ਗੱਠਜੋੜ ਹੋ ਗਿਆ, ਹੈਨਾ। ਉਧਰ ਰਾਹੁਲ ਗਾਂਧੀ ਕਹੀ ਜਾਂਦਾ ਕਿ ਹੈਨਾ ਇਹ ਤਾਂ ਜੀ ਬੀਜੇਪੀ ਵਰਗਾ ਹੀ ਆ, ਇਹ ਤਾਂ ਮੋਦੀ ਵਰਗਾ ਹੀ ਆ, ਉਹਨਾਂ ਦਾ ਹੀ ਰੂਪ ਹੈ, ਉਹਨਾਂ ਦੀ ਉਹ ਟੀਮ ਹੈ। ਸੋ ਤਿੰਨ ਪਾਰਟੀਆਂ ਦਿੱਲੀ 'ਚ ਮੁੱਖ ਤੌਰ ਤੇ ਹੈਗੀਆਂ ਨੇ ਤੇ ਤਿੰਨੇ ਪਾਰਟੀਆਂ ਦੂਜੀਆਂ ਦੋ ਪਾਰਟੀਆਂ ਦੇ ਗੱਠਜੋੜ ਦੀਆਂ ਗੱਲਾਂ ਕਰੀਆਂ ਨੇ। ਕੈਸੀ ਰਾਜਨੀਤੀ ਆ, ਤੁਸੀਂ ਇਹਦਾ ਅੰਦਾਜ਼ਾ ਲਾ ਸਕਦੇ ਹੋ ਕਿ ਕਿਸ ਸਥਿਤੀ ਤੱਕ ਹੈ। ਪਰ ਦਿੱਲੀ ਦੀਆਂ ਚੋਣਾਂ ਇੱਕ ਖਾਸੀ ਰੋਮਾਂਚਕ ਹੋਣ ਵਾਲੀਆਂ ਨੇ। ਜੇ ਮਾੜਾ ਮੋਟਾ ਕਾਂਗਰਸ 4 ਵੋਟਾਂ ਵਧਾ ਗਈ ਆਪਣੀਆਂ, ਤਾਂ ਕੇਜਰੀਵਾਲ ਦੀ ਸਥਿਤੀ ਹੋਰ ਪਤਲੀ ਹੋ ਸਕਦੀ ਹੈ, ਹੈਨਾ। ਬੀਜੇਪੀ ਚਾਹੁੰਦੀ ਹੈ ਕਿ ਹੁਣ ਕਾਂਗਰਸ ਮਜ਼ਬੂਤ ਹੋ ਜਾਵੇ, ਕਦੇ ਚਾਹੁੰਦੀ ਸੀ ਕਾਂਗਰਸ ਨੂੰ ਡਰਾਉਣ ਲਈ ਆਮ ਆਦਮੀ ਪਾਰਟੀ ਮਜ਼ਬੂਤ ਹੋ ਜਾਵੇ। ਸੋ ਰਾਜਨੀਤਿਕ ਪੈਂਤੜੇਬਾਜ਼ੀ ਖੂਬ ਹੈ ਔਰ ਦਿੱਲੀ ਦੀਆਂ ਚੋਣਾਂ ਦਾ ਨਤੀਜਿਆਂ ਦਾ ਅਸਰ ਪੰਜਾਬ ਦੀ ਸਿਆਸਤ ਤੇ ਪੈਣਾ, ਇਸ ਲਈ ਪੰਜਾਬ ਦੀ ਨਜ਼ਰ ਇਸ ਪੱਖੋਂ ਵੀ ਦਿੱਲੀ ਤੇ।
ਦੇਖੋ ਸ਼ਰਮਾ ਜੀ, ਗੱਲ ਇਹ ਹੈ ਜਿਹੜੇ ਬੰਦੇ 2010-12 ਦੇ ਵਿੱਚ ਗੱਲ ਕਰਦੇ ਸੀ ਭ੍ਰਿਸ਼ਟਾਚਾਰ ਮਿਟਾਉਣ ਦੀਆਂ, ਲੋਕਪਾਲ ਲਿਆਉਣ ਦੀਆਂ, 2024-25 ਦੇ ਵਿੱਚ ਉਹ ਸਾਹਮਣਾ ਕਰ ਰਹੇ ਨੇ ਸ਼ਰਾਬ ਘੁਟਾਲੇ ਦੇ ਵਰਗੀਆਂ ਚੀਜ਼ਾਂ ਦਾ। ਜਿਹੜੀ ਪਾਰਟੀ ਕਹਿੰਦੀ ਹੈ ਕਿ ਅਸੀਂ ਸਾਰੇ ਦੇਸ਼ ਦੇ ਵਿੱਚ ਭਗਵਾਂ ਲਹਿਰਾਤਾ, ਉਹ ਤੋਂ ਦਿੱਲੀ ਨਹੀਂ ਜਿੱਤੀ ਗਈ, ਦੇਸ਼ ਦੀ ਰਾਜਧਾਨੀ ਤੇ ਉਹਨਾਂ ਦੀ ਸੱਤਾ ਨਹੀਂ ਆ ਸਕੀ। ਕਾਂਗਰਸ ਦਾ ਜਿਹੜਾ ਮਾੜਾ ਦੌਰ ਹੈ ਉਹ ਦਿੱਲੀ ਤੋਂ ਸ਼ੁਰੂ ਹੋਇਆ। 2014 ਦੇ ਵਿੱਚ ਆਪਾਂ ਦੇਖਿਆ ਕਿ ਉਹ ਹਾਰ ਗਏ ਜਿਹੜੀਆਂ ਆਮ ਚੋਣਾਂ ਸੀਗੀਆਂ ਉਹਦੀਆਂ, ਉਸ ਤੋਂ ਬਾਅਦ ਦਿੱਲੀ ਦੇ ਵਿੱਚ ਵੀ ਉਹਨਾਂ ਦੀ ਸੱਤਾ ਭ੍ਰਿਸ਼ਟਾਚਾਰ ਦੀ ਭੇਂਟ ਚੜ੍ਹ ਗਈ ਤੇ ਉਸੇ ਭ੍ਰਿਸ਼ਟਾਚਾਰ ਨੂੰ ਨਿੰਦ ਕੇ ਭੰਡ ਕੇ ਆਮ ਆਦਮੀ ਪਾਰਟੀ ਵਾਲੇ ਇਨਕਲਾਬ ਵਾਲੇ ਆਏ।
ਤਿੰਨਾਂ ਪਾਰਟੀਆਂ ਨੇ ਦਿੱਲੀ ਦੇ ਵਿੱਚ ਔਰਤਾਂ ਵਿਰੁੱਧ ਵੱਧਦੇ ਕ੍ਰਾਈਮ ਦੀ ਗੱਲ ਤੇ ਪ੍ਰਦੂਸ਼ਣ, ਜਿਹਦੇ ਕਰਕੇ ਦੁਨੀਆ ਭਰ ਦੇ ਵਿੱਚ ਦਿੱਲੀ ਇਸ ਟਾਈਮ ਬਦਨਾਮ ਹੈ, ਜੇ ਦੁਨੀਆ ਭਰ ਦੇ ਵਿੱਚ ਉਹ ਬੇਇੱਜ਼ਤੀ ਦਾ ਸਬੱਬ ਬਣਦੀ ਹੈ ਪੂਰੇ ਭਾਰਤ ਦੇ ਲਈ, ਉਹਦੇ ਉੱਤੇ ਕੋਈ ਗੱਲ ਨਹੀਂ ਕਰਦੇ। ਉੱਤੋਂ ਬਿਧੂੜੀ ਵਰਗੇ ਜਿਹੜੇ
ਨਹੀਂ ਦੇਖੋ, ਰਾਹੁਲ ਗਾਂਧੀ ਇੱਕ ਵੀਡੀਓ ਜਾਰੀ ਕਰ ਰਿਹਾ ਘੁੰਮਦੇ ਹੋਏ ਕਿ ਆਹ ਦੇਖੋ ਜੀ ਕੇਜਰੀਵਾਲ ਦਾ ਪੈਰਿਸ, ਦਿੱਲੀ ਕਿੰਨਾ ਗੰਦਾ ਹੈ।
ਹੂੰ ਹੂੰ
ਮਤਲਬ ਠੀਕ ਹੈ, ਕੇਜਰੀਵਾਲ ਨੇ ਜੇ ਉਹੋ ਜਿਹਾ ਕੁਝ ਨਹੀਂ ਕੀਤਾ ਤਾਂ ਯਾਦ ਕਰੋ ਸਭ ਤੋਂ ਵੱਧ ਰਾਜ ਦਿੱਲੀ 'ਚ ਤੁਸੀਂ ਉਹ ਕੀਤਾ, ਤੁਸੀਂ ਕੀ ਕਰ ਲਿਆ ਫਿਰ?
ਤੁਸੀਂ ਕੀ ਕਰ ਲਿਆ? ਬਿਲਕੁਲ ਬਿਲਕੁਲ।
ਜਦੋਂ ਕਿ ਮਤਲਬ ਸ਼ੀਲਾ ਦੀਕਸ਼ਿਤ ਦੇ ਟਾਈਮ 'ਚ ਬਹੁਤ ਦਿੱਲੀ ਨੇ ਵਿਕਾਸ ਕੀਤਾ, ਪਰ ਉਹਦੇ ਬਾਵਜੂਦ ਵੀ ਤੁਸੀਂ ਉਸ ਨੂੰ ਫਿਰ ਕੈਸ਼ ਨਹੀਂ ਕਰ ਸਕੇ।
ਨਹੀਂ ਕਰ ਸਕੇ।
ਤੋ ਇਸ ਲਈ ਦਿੱਲੀ ਕਿਵੇਂ ਫੈਸਲਾ ਲਊਗੀ ਪਤਾ ਨਹੀਂ ਅਜੇ।
ਜਿੰਨਾ ਦਿੱਲੀ ਦੇ ਵਿੱਚ ਵਿਕਾਸ ਕੀਤਾ ਨਾ ਸ਼ੀਲਾ ਦੀਕਸ਼ਿਤ ਨੇ, ਉਸ ਤੋਂ ਜ਼ਿਆਦਾ ਕਾਂਗਰਸੀਆਂ ਨੇ ਵਿਨਾਸ਼ ਕੀਤਾ ਦਿੱਲੀ ਦੇ ਵਿੱਚ। ਇਹ ਗੱਲ ਕਾਂਗਰਸ ਨੂੰ ਭੁੱਲਣੀ ਨਹੀਂ ਚਾਹੀਦੀ।
ਤਾਂ ਹੀ ਹਾਰੇ ਨੇ।
ਹਾਂਜੀ, ਜੀ ਸ਼ਰਮਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਇਹਨਾਂ ਖਾਸ ਖਬਰਾਂ ਤੇ ਖਾਸ ਜਾਣਕਾਰੀਆਂ ਦੇ ਲਈ।
ਤਾਂ ਹੀ ਹਾਰੇ ਨੇ। ਬਹੁਤ ਸ਼ੁਕਰੀਆ
ਜੀ। ਪ੍ਰੋਗਰਾਮ ਖਬਰ ਤੇ ਨਜ਼ਰ ਨੂੰ ਆਪਾਂ ਇੱਥੇ ਹੀ ਸਮਾਪਤ ਕਰਾਂਗੇ। ਤੁਹਾਡਾ ਸਾਰਿਆਂ ਦਾ ਵੀ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। ਜੁੜੇ ਰਹੋ Punjabi Radio USA ਦੇ ਨਾਲ।